ਬਾਗੀ ਧੜਾ ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਦੇ ਸਮਾਨਾਂਤਰ ਚੱਲ ਰਹੇ ਅਕਾਲੀ ਆਗੂ ਸਿਰ ਜੋੜਨਗੇ, ਮੀਟਿੰਗ ਹੈ ਉਹਨਾਂ ਰੱਖੀ ਹੋਈ। ਵੈਸੇ ਤਾਂ ਕੱਲ ਦੇ ਹੀ ਕਾਫੀ ਲੀਡਰ ਇੱਥੇ ਜਲੰਧਰ 'ਚ ਨੇ ਸੁਰਜੀਤ ਕੌਰ ਦੀ ਚੋਣ ਮੁਹਿੰਮ ਲਈ। ਜਦੋਂ ਅੱਜ ਬੈਠਣਗੇ ਤਾਂ ਕੀ ਫੈਸਲਾ ਲੈ ਸਕਦੇ ਨੇ, ਕਿਉਂਕਿ ਜਥੇਦਾਰ ਸਾਹਿਬ ਉਸ ਕਬੂਲਨਾਮੇ ਤੋਂ ਬਾਅਦ ਚੁੱਪ ਨੇ, ਉਹਨਾਂ ਨੇ ਕੋਈ ਅਜੇ ਤੱਕ ਹੁੰਗਾਰਾ ਨਹੀਂ ਭਰਿਆ। ਅੰਦਰੋਂ ਕਨਸੋਆਂ ਉਹ ਤੁਹਾਡੇ ਕੋਲ ਹੈ ਨੇ, ਤੁਸੀਂ ਜ਼ਰੂਰ ਸਾਂਝੀਆਂ ਕਰਿਓ ਜਥੇਦਾਰ ਸਾਹਿਬ ਕੀ ਸੋਚਦੇ ਨੇ। ਇਹਦੇ ਨਾਲ ਹੀ ਸਰਨਾ ਭਰਾ ਅਕਾਲੀ ਦਲ ਨੇ ਸਰਗਰਮ ਕੀਤੇ ਹੋਏ ਨੇ ਜਾਂ ਉਹ ਆਪਣੇ ਆਪ ਸਰਗਰਮ ਨੇ, ਇਹ ਵੀ ਸਵਾਲ ਆ। ਉਹ ਮਰਹੂਮ ਸੁਰਜੀਤ ਸਿੰਘ ਬਰਨਾਲਾ ਦੇ ਘਰ ਗਏ, ਉਹਨਾਂ ਦੀ ਧਰਮ ਪਤਨੀ ਨੂੰ ਮਿਲੇ, ਕਿਉਂਕਿ ਉਹਨਾਂ ਦਾ ਪੁੱਤਰ ਤੇ ਉਹਨਾਂ ਦੀ ਨੂੰਹ ਲਗਾਤਾਰ ਬਾਗੀ ਧੜੇ ਦੇ ਨਾਲ ਪੂਰੀ ਕਦਮ ਚਾਲ ਕਰ ਰਹੇ ਨੇ। ਸੋ ਸਾਰੇ ਮਾਮਲੇ ਨੂੰ ਤੁਹਾਡੇ ਕੋਲੋਂ ਸਮਝਦੇ ਆ, ਮੈਂ ਦੇਖਾਂ ਗੱਲ ਕਿੱਧਰ ਨੂੰ ਤੁਰ ਰਹੀ ਹੈ ਜੀ।
ਹਾਂ ਬਿਲਕੁਲ, ਇਹ ਮਾਮਲਾ ਲਗਾਤਾਰ ਸਰਗਰਮ ਹੈ ਤੇ ਹਾਲਾਂਕਿ ਜਿਹੜੇ ਦਿਨ ਇਹ ਜਿਹੜਾ ਜੇ ਬਾਗੀ ਧੜਾ ਕਹਿੰਦੇ ਆ ਜਾਂ ਜਿਹੜਾ ਧੜਾ ਲਗਾਤਾਰ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇੱਕ ਲੈਟਰ ਸੌਂਪ ਕੇ ਆਇਆ, ਚਿੱਠੀ ਜਾਂ ਆਪਣਾ ਕਬੂਲਨਾਮਾ ਕਹੋ ਕਿ ਸਾਨੂੰ ਸੱਦਿਆ ਜਾਏ ਤੇ ਸਾਨੂੰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਜਿਹੜਾ ਸਾਡੇ ਗਲਤੀਆਂ ਹੋਈਆਂ ਨੇ ਉਹਦੀ ਸਜ਼ਾ ਲਾਈ ਜਾਵੇ, ਸਾਨੂੰ ਜੋ ਵੀ ਦੰਡ ਦਿਓਗੇ ਅਸੀਂ ਖਿੜੇ ਮੱਥੇ ਪ੍ਰਵਾਨ ਕਰਾਂਗੇ, ਅਸੀਂ ਉਹਨੂੰ ਬੋਝ ਨੂੰ ਹਲਕਾ ਕਰਨਾ ਚਾਹੁੰਦੇ ਹਾਂ।
ਹੂੰ
ਔਰ ਨਾਲ ਉਹਦੇ 'ਚ ਫਿਰ ਕਲੀਅਰ ਕੱਟ ਇਹ ਗੱਲ ਵੀ ਲਿਖੀ ਗਈ ਸੀ, ਕਿਉਂਕਿ ਮੇਨ ਜ਼ਿੰਮੇਵਾਰ ਤਾਂ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਬਾਰ-ਬਾਰ ਆਉਂਦਾ ਉਹ ਸਾਰੇ ਮਾਮਲੇ 'ਚ। ਇਹਨਾਂ 'ਚ ਵੀ ਕੈਲਕੂਲੇਟਿਵਲੀ ਜਿਹੜੇ ਨਹੀਂ ਗਏ ਬੰਦੇ, ਜਿਹੜੇ ਆਪਾਂ ਨੂੰ ਲੱਗਦਾ ਸੀ ਬੰਦੇ ਮਾਨ ਨਹੀਂ ਗਏ, ਗਗਨਜੀਤ ਬਰਨਾਲਾ ਨਹੀਂ ਗਏ, ਵੱਖ-ਵੱਖ ਕਿਉਂ ਨਹੀਂ, ਉਹਨਾਂ ਦਾ ਇਹ ਕਹਿਣਾ ਸੀ ਕਿ ਇਹਨਾਂ ਨੇ ਦੋ ਹਜ਼ਾਰ ਸੱਤ ਤੋਂ ਪਹਿਲਾਂ ਹੀ ਉਹਨਾਂ ਨੂੰ ਤਾਂ ਕੱਢ ਦਿੱਤਾ ਸੀਗਾ, ਇਸ ਲਈ ਸੱਤ ਤੋਂ ਲੈ ਕੇ ਜਿਹੜੀ ਸਰਕਾਰ ਸਤਾਰਾਂ ਤੱਕ ਚੱਲੀ ਇਹ ਚੋਂ ਭਾਗੀਦਾਰ ਹੈ ਹੀ ਨਹੀਂ, ਭਾਗੀਦਾਰ ਤਾਂ ਫਿਰ ਤੁਸੀਂ ਦੂਜੇ ਹੀ ਹੋ ਜਿਹੜੇ ਉਦੋਂ ਸਰਕਾਰ 'ਚ ਰਹੇ ਜਾਂ ਪਾਰਟੀ 'ਚ ਰਹੇ, ਪਾਰਟੀ 'ਚੋਂ ਵੀ ਕੱਢੇ ਹੋਏ ਸੀ ਤੇ ਸਰਕਾਰ 'ਚੋਂ ਵੀ ਕੱਢੇ ਹੋਏ ਸੀ, ਬਾਅਦ ਦੇ ਵਿੱਚ ਸ਼ਾਮਲ ਕੀਤੇ ਨੇ। ਇਹ ਆਪੋ ਆਪਣਾ ਹਰੇਕ ਦਾ ਆਪੋ ਆਪਣਾ ਇੱਕ ਤਰੀਕਾ ਹੈ। ਪਰ ਜਥੇਦਾਰ ਸਾਹਿਬ ਨੇ ਕਾਫੀ ਸਮਾਂ ਲੰਘਾਤਾ, ਜੇ ਕੋਈ ਕਨਸੋ ਉਹਨਾਂ ਨੂੰ ਹੈ ਨਹੀਂ ਕਿ ਕਦੋਂ ਸੱਦਿਆ ਜਾ ਰਿਹਾ ਕਦੋਂ ਨਹੀਂ। ਸ਼ਾਇਦ ਉਸੇ ਕੰਟੈਕਸਟ ਦੇ ਵਿੱਚ ਜਿਹੜਾ ਅਕਾਲੀ ਦਲ ਦਾ ਮੇਨ ਧੜਾ ਹੈ ਉਹ ਲਗਾਤਾਰ ਸਰਗਰਮੀ 'ਚ ਰਿਹਾ ਹੁਣ ਤੱਕ। ਉਹਨੇ ਵੱਖ-ਵੱਖ ਵਿੰਗਾਂ ਦੀਆਂ ਮੀਟਿੰਗਾਂ ਬੁਲਾ ਕੇ ਆਪੋ ਆਪਣੇ ਤਰੀਕੇ ਦੇ ਨਾਲ, ਨਾ ਕੇਵਲ ਇੱਥੇ ਚਾਹੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿੱਤੇ ਹੋਏ ਸੀ ਜਿਹੜੇ ਅਕਾਲੀ ਦਲ ਦੇ ਨਾਲ, ਉਹਨਾਂ ਨੂੰ ਬੁਲਾਇਆ, ਅਨੁਸੂਚਿਤ ਜਾਤੀ ਵਿੰਗ ਨੂੰ ਬੁਲਾਇਆ, ਪਛੜੀਆਂ ਸ਼੍ਰੇਣੀਆਂ ਵਿੰਗ ਨੂੰ ਬੁਲਾਇਆ, ਔਰਤਾਂ ਨੂੰ ਬੁਲਾਇਆ, ਵੱਖ-ਵੱਖ ਨੂੰ, ਯੂਥ ਅਕਾਲੀ ਦਲ ਨੂੰ ਬੁਲਾਇਆ, ਸਭ ਨੂੰ ਬੁਲਾ ਕੇ ਭਰੋਸਾ ਪ੍ਰਗਟਾ ਦਿੱਤਾ ਗਿਆ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਅਗਵਾਈ ਦੇ ਵਿੱਚ। ਤੇ ਉਸ ਤੋਂ ਬਾਅਦ ਕਈ ਜ਼ਿਲ੍ਹਿਆਂ ਦੇ ਵਿੱਚ ਵੀ ਪ੍ਰੈਸ ਕਾਨਫਰੰਸਾਂ ਕਰਵਾ ਦਿੱਤੀਆਂ ਨੇ ਕਿ ਜੀ ਅਸੀਂ ਉਹਨਾਂ ਦੇ ਨਾਲ ਸਹਿਮਤ ਹਾਂ। ਮਤਲਬ ਇਹ ਕੰਟੀਨਿਊਟੀ ਚੱਲ ਰਹੀ ਹੈ ਲਗਾਤਾਰ ਇਹਨਾਂ ਵਾਲੇ ਪਾਸਿਓਂ ਫਿਰ ਹੋਰ ਪਰ ਉਸ ਤੋਂ ਬਾਅਦ ਉਹ ਵੇਟ ਐਂਡ ਵਾਚ ਕਰ ਰਹੇ ਸੀ, ਦੇਖ ਰਹੇ ਸੀ ਕਿ ਜਿਹੜਾ ਵਿਰੋਧੀ ਧਿਰ ਨਾਲ ਹੀ ਇੱਕ ਚੋਣ ਆ ਗਈ, ਚੋਣ ਦੇ ਵਿੱਚ ਜਿਹੜਾ ਬਾਈ ਇਲੈਕਸ਼ਨ ਆਈ, ਕਿਉਂਕਿ ਇਹਨਾਂ ਨੇ ਛੱਡਤਾ ਅਫੀਸ਼ੀਅਲ ਅਕਾਲੀ ਦਲ ਨੇ ਤੇ ਤੱਕੜੀ ਦਾ ਚੋਣ ਨਿਸ਼ਾਨ, ਫਿਰ ਬੀਬੀ ਦਾ ਆਪ ਚਲੇ ਜਾਣਾ, ਸ਼ਾਮ ਨੂੰ ਹੀ ਵਾਪਸ ਆ ਜਾਣਾ।
ਜੀ ਹੂੰ ਜੀ
ਹੁਣ ਉਸ ਤੋਂ ਬਾਅਦ ਵੀ ਵੱਖ-ਵੱਖ ਲੀਡਰ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਤੇ ਉੱਥੇ ਕੰਪੇਨ ਕਰ ਰਹੇ ਨੇ ਵੱਖ-ਵੱਖ ਸਮੇਂ। ਪਹਿਲਾਂ ਵੀ ਜਾ ਕੇ ਆਏ ਨੇ, ਇੱਧਰੋਂ ਪਟਿਆਲਾ ਸਾਈਡ ਤੋਂ ਵੀ ਰੱਖੜੇ ਹੋਣੀ ਵੀ, ਬਾਕੀ ਉਧਰੋਂ ਸੁੱਚਾ ਸਿੰਘ ਛੋਟੇਪੁਰ ਤੋਂ ਲੈ ਕੇ ਹੋਰ ਬੰਦੇ ਵੀ ਜਿਹੜੇ ਸਾਰੇ ਉਸ ਕੰਪੇਨ 'ਚ ਜਾ ਕੇ ਆਏ ਨੇ, ਤੇ ਕੰਪੇਨ ਕਹਿੰਦੇ ਨੇ ਠੀਕ ਤਰੀਕੇ ਨਾਲ ਹੋ ਰਹੀ ਹੈ। ਬੀਬੀ ਜਗੀਰ ਕੌਰ ਤੇ ਗੁਰਪ੍ਰਤਾਪ ਵਡਾਲਾ ਹੋਣੀ ਤਾਂ ਹੈ ਹੀ ਨੇ ਜਿਹੜੇ ਉੱਥੇ ਮੇਨ ਉਹ ਕਰ ਰਹੇ ਨੇ, ਔਰ ਚੰਦੂ ਮਾਜਰਾ ਹੋਣੀ ਵੀ ਜਾ ਕੇ ਆਏ, ਸਾਰੇ ਲੀਡਰ ਜਿਹੜੇ ਵੱਖ-ਵੱਖ ਸੀਗੇ ਉੱਥੇ ਜਾ ਕੇ ਆਏ। ਤੇ ਹੁਣ ਸ਼ਾਇਦ ਅੱਜ ਉਹਨਾਂ ਨੂੰ ਲੋੜ ਇਹ ਪੈ ਰਹੀ ਹੈ ਕਿ ਕੰਪੇਨ ਦੇ ਵਿੱਚ ਤਾਂ ਸ਼ਾਮਲ ਹੋਣਗੇ, ਤੇ ਜਥੇਦਾਰ ਸਾਹਿਬ ਜੇ ਲੰਮਾ ਸਮਾਂ ਟਪਾ ਦਿੰਦੇ ਨੇ, ਕੁਝ ਨਹੀਂ ਕਰਦੇ, ਤਾਂ ਫਿਰ ਜੇ ਇਹ ਧੜਾ ਪੈਸਿਵ ਰਹਿੰਦਾ ਤਾਂ ਦੂਜੇ ਹੌਲੀ ਹੌਲੀ ਡੋਮੀਨੇਟ, ਕੋਈ ਇੱਕ ਇੱਕ ਬੰਦੇ ਕੋਲ ਜਾਣਾ, ਇੱਕ ਇੱਕ ਨੂੰ ਤੋੜਨਾ, ਬਾਕੀ ਕਰਨਾ, ਉਹ ਤਾਂ ਚੱਲਦੀ ਹੈ। ਪੈਰਲਲ ਐਕਟੀਵਿਟੀ ਤੋਂ ਬਿਨਾਂ ਤਾਂ ਬੰਦੇ ਵੀ ਨਹੀਂ ਖੜਦੇ ਤੇ ਬੰਦਿਆਂ ਕੋਲ ਗੱਲ ਵੀ ਨਹੀਂ ਜਾਂਦੀ। ਜਾਂ ਜਿਹੜੇ ਬੰਦੇ ਉਹ ਤਾਂ ਕੁਝ ਲੀਡਰ ਦੇ ਆਏ ਨੇ ਉੱਥੇ ਜਾ ਕੇ ਜਥੇਦਾਰ ਸਾਹਿਬ ਨੂੰ ਮਤਲਬ ਕਬੂਲਨਾਮਾ, ਤਾਂ ਬਾਕੀ ਵੀ ਤਾਂ ਲੋਕਾਂ ਨੂੰ ਦੱਸਣਾ ਜਾ ਕੇ ਜਿਹੜਾ ਹੇਠਾਂ ਕੇਡਰ ਹੈ, ਵਰਕਰ ਹੈ, ਕੀ ਹੈ ਕੀ ਨਹੀਂ ਹੈ। ਇਹ ਸਾਰੀ ਗੱਲ ਤੇ ਮੰਥਨ ਅੱਜ ਹੋਣ ਦੀ ਸੰਭਾਵਨਾ ਹੈ ਜਿਹੜੀ ਮੀਟਿੰਗ ਜਲੰਧਰ ਦੇ ਵਿੱਚ ਹੋ ਰਹੀ ਹੈ, ਕਿ ਫਿਰ ਰਣਨੀਤੀ ਕੀ ਹੋਏਗੀ ਜੇ ਜਥੇਦਾਰ ਸਾਹਿਬ ਨਹੀਂ ਉਹ ਬਣਾਉਂਦੇ। ਔਰ ਮੇਰੀ ਬੜੀ ਇਹਨਾਂ ਚੋਂ ਬੜੇ ਸੀਨੀਅਰ ਲੀਡਰ ਨਾਲ ਗੱਲ ਹੋਈ, ਉਹਨਾਂ ਨੂੰ ਲੱਗ ਰਿਹਾ ਕਿ ਸਾਨੂੰ ਥੋੜਾ ਬਹੁਤ ਜਿਹੜੀ ਕਨਸੋ ਹੈ ਕਿ ਜਥੇਦਾਰ ਚਾਹੁੰਦੇ ਨੇ ਇਕੱਠੇ ਹੀ ਕੋਈ ਪੈਚਅਪ ਕਰਾ ਕੇ ਵੀ ਇਕੱਠੇ ਹੀ ਤੁਸੀਂ ਕੋਈ ਫੈਸਲਾ ਇਹਦੇ ਤੇ ਕਰ ਲਿਆ ਜਾਏ, ਪਰ ਹੁਣ ਇਕੱਠਾ ਫੈਸਲਾ ਕੇਵਲ ਇਹ ਇਹੀ ਹੋਏਗਾ ਕਿ ਚਲੋ ਜੀ ਸਾਰੇ ਦੁਬਾਰਾ ਇਕੱਠੇ ਹੋ ਜਾਓ, ਅਹੁਦੇਦਾਰ ਉਹੀ ਰਹਿਣ। ਜੇਕਰ ਅਹੁਦੇ ਨਹੀਂ ਬਦਲਦੇ, ਬੇਸਿਕ ਜਿਹੜਾ ਪੇਚ ਤਾਂ ਫਸਿਆ ਉੱਥੇ ਪਿਆ ਨਾ ਕਿ ਅਕਾਲ ਤਖਤ ਤੇ ਜਾ ਕੇ ਤਾਂ ਮਾਫੀ ਮੰਗਣੀ ਹੋਏ, ਪਰ ਉਹਦੇ ਨਾਲ ਦੀ ਨਾਲ ਪ੍ਰਧਾਨਗੀ ਤੋਂ ਲੈ ਕੇ ਜਿਹੜੀ ਝੁੰਦਾ ਕਮੇਟੀ ਦੀ ਰਿਪੋਰਟ ਇਹਨਾਂ ਨੇ ਰਿਲੀਜ਼ ਕੀਤੀ ਆਪਣੇ ਵੱਲੋਂ, ਆਪਣੇ ਪੱਖ ਤੋਂ, ਚਾਹੇ ਉਹ ਅਨਅਫੀਸ਼ੀਅਲੀ ਹੈ, ਜਿਹੜਾ ਅਫੀਸ਼ੀਅਲੀ ਗੁਰਪ੍ਰਤਾਪ ਸਿੰਘ ਵਡਾਲਾ ਔਰ ਹਰਿੰਦਰਪਾਲ ਸਿੰਘ ਚੰਦੂ ਮਾਜਰਾ ਨੇ ਕੀਤੀ ਸੋਲਾਂ ਪੁਆਇੰਟ, ਉਹਦੇ ਚ ਇੱਕ ਵੱਡਾ ਪੁਆਇੰਟ ਤਾਂ ਸਮੁੱਚੀ ਲੀਡਰਸ਼ਿਪ ਚ ਤਬਦੀਲੀ ਦਾ ਵੀ ਹੈ।
ਹੂੰ ਹੂੰ
ਸਮੁੱਚੀ ਲੀਡਰਸ਼ਿਪ ਦੇ ਵਿੱਚ ਤਬਦੀਲੀ ਸੁਖਬੀਰ ਸਿੰਘ ਬਾਦਲ ਆਉਂਦੇ ਹੀ ਨੇ, ਤੇ ਨਾਲ ਜਿਹੜੇ ਕੋਰ ਕਮੇਟੀ ਦੇ ਮੈਂਬਰ ਜਾਂ ਉਦੋਂ ਦੇ ਕੈਬਨਿਟ ਵਾਲੇ ਉਹ ਵੀ ਆਉਂਦੇ ਨੇ। ਫਿਰ ਇਹ ਉਦੋਂ ਬਾਅਦ ਦੀ ਗੱਲ ਹੈ। ਫਿਰ ਇਹਦਾ ਮਤਲਬ ਅਸਤੀਫੇ ਤਾਂ ਪਹਿਲਾਂ ਦੇਣੇ ਚਾਹੀਦੇ ਨੇ ਜੇ ਸੁਚਮਤਾ 'ਚ ਜਾਣਾ ਹੈ, ਜੇ ਤੁਸੀਂ ਇਹ ਮਨਾਉਣ ਜਾਣਾ ਹੈ ਵੀ ਜੇ ਆਪਾਂ ਤਾਂ ਹੁਣ ਦਿਲੋਂ ਬੋਝ ਲਾਹੁਣਾ ਹੈ। ਬੋਝ ਤਾਂ ਤਾਂ ਹੀ ਲਹਿੰਦਾ ਕਿ ਪਹਿਲਾਂ ਤੁਸੀਂ ਉਹ ਅਹੁਦੇਦਾਰੀਆਂ ਛੱਡ ਕੇ ਲਾਹੁੰਦੇ ਹੋ, ਫਿਰ ਨਵੇਂ ਸਿਰੇ ਜਦ ਤੁਸੀਂ ਸੁਰਖਰੂ ਹੋ ਜਾਂਦੇ ਹੋ, ਜੋ ਵੀ ਤੁਹਾਨੂੰ ਸੇਵਾ ਲੱਗਦੀ ਹੈ, ਜੋ ਤੁਹਾਨੂੰ ਦੰਡ ਲੱਗਦਾ ਹੈ, ਉਦੋਂ ਭੁਗਤਾ ਕੇ ਸੁਰਖਰੂ ਹੋ ਜਾਂਦੇ ਹੋ ਨਵੇਂ ਸਿਰਿਓਂ।
ਹੂੰ ਹੂੰ
ਫਿਰ ਨਵੇਂ ਸਿਰਿਓਂ ਚੋਣ ਕਰ ਲੈਣ ਜਿਹੜਾ ਵੀ ਬੰਦੇ ਜਿਹੜੀ ਚੋਣ ਕਰਨਗੇ ਵੱਖ-ਵੱਖ ਮਾਮਲਿਆਂ ਦੇ ਵਿੱਚ, ਅਕਾਲੀ ਦਲ ਦਾ ਜਨਰਲ ਹਾਊਸ ਬੁਲਾਇਆ ਜਾਊਗਾ, ਜਨਰਲ ਹਾਊਸ ਦੇ ਵਿੱਚ ਫਿਰ ਚੋਣ ਹੋ ਸਕਦੀ ਹੈ ਜੇ ਕਰਨੀ ਹੋਵੇ। ਇਹ ਤਰੀਕਾ ਤਾਂ ਇਸ ਪੱਧਰ ਦਾ। ਹੁਣ ਕੋਈ ਜਥੇਦਾਰ ਸਾਹਿਬ ਕੋਈ ਕੀ ਕੱਢਣਗੇ ਤਰੀਕਾ, ਕੀ ਨਹੀਂ ਕੱਢਣਗੇ, ਉਸ ਤੋਂ ਬਾਅਦ ਦੀ ਗੱਲ ਹੈ। ਪਰ ਹਜੇ ਤੱਕ ਬਹੁਤ ਕੋਈ ਉੱਭਰਵੀਆਂ ਕੋਈ ਚੀਜ਼ਾਂ ਚੱਲ ਰਹੀਆਂ ਨੇ ਅੰਦਰ ਖਾਤੇ ਕਿ ਬਹੁਤ ਪੈਚਅਪ ਹੋ ਜੇ, ਤੁਰੰਤ ਇਹ ਹੁੰਦਾ ਵੀ ਨਹੀਂ ਹੁੰਦਾ ਬਿਨਾਂ ਕਿਸੇ ਮਤਲਬ ਥੋੜਾ ਬਹੁਤ ਨੇੜੇ ਗੱਲ ਉਦੋਂ ਲੱਗਦੀ ਹੈ ਜਦੋਂ ਇੱਕ ਦੂਜੇ ਦੇ ਮੰਨਣੀ, ਜਾਂ ਫਿਰ ਜਿਵੇਂ ਕਹਿੰਦੇ ਨੇ ਪੰਜੀ ਦਾ ਭੌਣ ਦੇਖ ਕੇ ਹੁੰਦੀ ਹੈ, ਇੱਕ ਅੱਧੀ ਚੋਣ ਆ ਜਾਂਦੀ ਹੈ, ਉਹਦੇ ਚ ਦੋਨੇ ਧਿਰਾਂ ਨੂੰ ਬੜਾ ਪੰਗਾ ਪੈਂਦਾ, ਫਿਰ ਨਹੀਂ ਕੁਛ ਕਿਸੇ ਦੇ ਪੱਲੇ ਪੈਂਦਾ, ਤਾਂ ਜਾ ਕੇ ਇਕੱਠੇ ਹੁੰਦੇ ਨੇ। ਹਮੇਸ਼ਾ ਇਕੱਠ ਇਹੋ ਜਿਹੇ ਤਰੀਕਿਆਂ ਨਾਲ ਹੋਏ ਨੇ ਅਕਾਲੀ ਦਲ ਚ ਹਿਸਟੋਰੀਕਲੀ, ਐਂ ਹੀ ਨਹੀਂ ਹੈ ਕਿ ਅੱਜ ਇਹ ਲੜ ਪਏ ਕੱਲ੍ਹ ਨੂੰ ਇਕੱਠ ਹੈ ਜੇਕਰ ਤੁਸੀਂ ਉਹ ਕਰੋਗੇ। ਹਾਂ, ਉਹਦੇ ਚ ਸਰਨੇ ਉਹਨੀ ਟਰਾਈ ਜ਼ਰੂਰ ਲਗਾਤਾਰ ਲੱਗੇ ਨੇ ਜਦੋਂ ਦੇ ਇੱਥੇ ਆਏ ਨੇ ਨਾ, ਇੱਕ ਦਿਨ ਪਹਿਲਾਂ ਹੀ ਆ ਗਏ ਸੀ ਜਿਹੜੀ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਤੇ ਉਹ ਮਿਲੇ ਸਾਰਿਆਂ ਨੂੰ।
ਜੀ।
ਅੱਛਾ, ਉਹ ਦਾਅਵੇ ਨਾਲ ਵੀ ਕਹਿੰਦੇ ਨੇ ਵੀ ਤੁਸੀਂ ਦੱਸੋ ਕੀ ਕਰਾਉਣਾ, ਮੈਂ ਕਰਾ ਕੇ ਦਿੰਦਾ।
ਹੂੰ।
ਪ੍ਰਧਾਨ ਦੀ ਤੈਨੂੰ ਤਾਂ ਪ੍ਰਧਾਨ ਰਹਿਣਗੇ ਉਹ, ਜਿਵੇਂ ਐਂ ਲੱਗਦਾ ਜਿਵੇਂ ਸਰਨੇ ਉਹਨਾਂ ਨੂੰ ਖੁੱਲੀ ਛੁੱਟੀ ਦਿੱਤੀ ਹੁੰਦੀ ਹੈ ਵੀ ਜੋ ਮਰਜ਼ੀ ਤੁਸੀਂ ਕਰੋ, ਪ੍ਰਧਾਨਗੀ ਇਕੱਲੀ ਰਹੇ, ਬਾਕੀ ਚੀਜ਼ਾਂ 'ਚ ਦੱਸੋ ਕਰਾ ਕੇ ਦਿੰਦੇ ਆਪਾਂ ਜੋ ਵੀ ਗੱਲ ਕਰਨਾ, ਤੇ ਇਸ ਢੰਗ ਨਾਲ ਬੋਲਦੇ ਨੇ। ਔਰ ਇਹ ਗੱਲ ਇੱਕ ਠੀਕ ਹੈ ਕਿ ਉਹ ਬੀਬੀ ਸੁਰਜੀਤ ਕੌਰ ਬਰਨਾਲਾ ਕੋਲ ਗਏ ਨੇ, ਪਰ ਉਹ ਇਨਐਕਟਿਵ ਨੇ ਬੜੇ ਲੰਮੇ ਸਮੇਂ ਤੋਂ। ਉਹਨਾਂ ਦੇ ਵੱਲੋਂ ਐਕਟਿਵ ਤਾਂ ਕੇਵਲ ਗਗਨਜੀਤ ਬਰਨਾਲਾ ਨੇ ਜਾਂ ਇਸਤਰੀ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਵਾਈਫ ਹਰਪ੍ਰੀਤ ਕੌਰ ਉਹ ਨੇ ਰਹੇ ਨੇ, ਉਹ ਅਹੁਦੇਦਾਰ ਵੀ ਰਹੇ ਇਸਤਰੀ ਅਕਾਲੀ ਦਲ 'ਚ। ਜਦੋਂ ਜਿਹੜੀਆਂ ਬਾਕੀ ਬੀਬੀਆਂ ਹੋਈਆਂ ਸੀਗੀਆਂ ਉਹ ਸਾਰੇ ਮਾਮਲੇ 'ਚ ਕਿ ਸਾਡੇ ਨਾਲ ਤੁਸੀਂ ਨਵੀਂ ਲਾਤੀ, ਉਹਨਾਂ 'ਚ ਵੀ ਉਹਨਾਂ ਦਾ ਐਕਟਿਵ ਰੋਲ ਸੀ ਉਹ ਵਿਰੋਧ ਕਰਨ ਦੇ ਵਿੱਚ, ਜਿਹਦੇ 'ਚ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਬਿਠਾ ਕੇ ਸਭ ਸਭ ਨੇ ਜੋ ਗੱਲਾਂ ਕਹੀਆਂ ਸੀ, ਇਹ ਚੀਜ਼ ਉਹ ਉਹ ਨੇ ਉਹਨਾਂ ਨਾਲ ਤਾਂ ਗੱਲ ਅਜੇ ਤੱਕ ਨਹੀਂ ਹੋਈ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਜੀ।
ਪਰ ਹੁਣ ਕੱਲੇ ਕੱਲੇ ਨੂੰ ਮਿਲਣਾ ਇੱਕ ਆਪਣੀ ਗੱਲ ਹੈ, ਆਪਣੇ ਪੱਧਰ ਦੇ ਉੱਤੇ ਗੱਲ ਹੁੰਦੀ ਹੈ, ਉਹਨਾਂ ਦਾ ਅਸਰ ਕਿੰਨਾ ਪੈਂਦਾ। ਹਾਲਾਂਕਿ ਲੋਕ ਇਹ ਵੀ ਤਾਂ ਕਹਿੰਦੇ ਹੀ ਨੇ ਸਰਨਾ ਉਹਨਾਂ ਨੂੰ ਕਿ ਸਾਰੀ ਉਮਰ ਕੇਵਲ ਇੱਕੋ ਲੀਡਰ ਵੱਡਾ ਸੀਗਾ, ਦਿੱਲੀ ਦੇ ਲੀਡਰ ਖਾਸ ਤੌਰ ਦੇ ਉੱਤੇ, ਜਿਹੜੇ ਹਮੇਸ਼ਾ ਹੀ ਬਾਦਲ ਪਰਿਵਾਰ ਦੇ ਤਾਂ ਖਿਲਾਫ ਰਹੇ ਨੇ ਸਰਨੇ ਭਰਾ ਲਗਾਤਾਰ।
ਜੀ। ਜੀ।
ਉਹ ਜਾਂ ਜਥੇਦਾਰ ਟੌਹੜਾ ਨਾਲ ਰਿਹਾ ਉਹਨਾਂ ਦਾ ਰਾਬਤਾ, ਜਾਂ ਸੁਰਜੀਤ ਸਿੰਘ ਬਰਨਾਲਾ ਨਾਲ ਰਿਹਾ, ਜਾਂ ਲੰਮਾ ਸਮਾਂ ਜਥੇਦਾਰ ਟੌਹੜਾ ਨਾਲ ਹੀ ਰਿਹਾ, ਤੇ ਉਦੋਂ ਬਾਅਦ ਫਿਰ ਢੀਂਡਸੇ ਉਹਨਾਂ ਨਾਲ ਰਾਬਤਾ ਰਿਹਾ, ਢੀਂਡਸਾ ਚੰਦੂ ਮਾਜਰਾ ਉਹਨਾਂ ਨਾਲ ਜਦੋਂ ਵੀ ਕਿਤੇ ਬਾਅਦ ਦੇ ਵਿੱਚ ਵੀ ਜਾਂਦੇ ਹੁੰਦੇ ਸੀ। ਈਵਨ ਕਮਾਂਡ ਵੀ ਦਿੱਲੀ ਦੀ ਜਦੋਂ ਦਿੰਦੇ ਸੀ ਜਾਂ ਢੀਂਡਸੇ ਉਹਨਾਂ ਨੂੰ ਦਿੰਦੇ ਰਹੇ ਪਹਿਲਾਂ, ਤਾਂ ਬਾਅਦ ਦੇ ਵਿੱਚ ਹੋਰਾਂ ਨੂੰ ਦਿੰਦੇ ਰਹੇ, ਕਿਉਂਕਿ ਰਾਬਤਾ ਉਹ ਲੀਡਰਸ਼ਿਪ ਦਾ ਉਹਦੇ ਨਾਲ ਰਿਹਾ। ਪਰ ਅੱਜ ਮੇਰਾ ਖਿਆਲ ਹੈ ਉਹ ਟਰਾਈ ਕਰ ਰਹੇ ਨੇ ਆਪਣੇ ਲੈਵਲ ਦੇ ਉੱਤੇ, ਕਿੰਨੀ ਕਰਨਗੇ, ਕਿੰਨੀ ਹੋਊਗੀ, ਸਕਸੈਸ ਹੁੰਦੇ ਨੇ, ਪਰ ਮੈਨੂੰ ਨਹੀਂ ਲੱਗਦਾ ਕੱਲੀ ਇੰਨੀ ਗੱਲ ਨਾਲ ਸਕਸੈਸ ਹੋ ਜਾਂਦੀ ਹੈ।
ਜੀ।
ਜਿਹੜੇ ਮੁੱਦੇ ਖੜੇ ਨੇ ਜੇ ਉਹਨਾਂ ਤੋਂ ਬਿਨਾਂ ਆਪਸ ਦੇ ਵਿੱਚ ਪੈਚਅਪ ਵੀ ਹੁੰਦਾ, ਤਾਂ ਜਿਹੜੇ ਦੂਜੇ ਬੰਦੇ ਅਲੱਗ ਹੁਣ ਜਿਨ੍ਹਾਂ ਨੇ ਹੰਭਲਾ ਮਾਰਨ ਦੀ ਟਰਾਈ ਕੀਤੀ ਆਪਣੇ ਆਪ, ਤਾਂ ਉਹਨਾਂ ਦਾ ਵਜੂਦ ਵੀ, ਉਹਨਾਂ ਨੂੰ ਵੀ ਆਪਣੀ ਆਇਡੈਂਟੀਟੀ ਦਾ ਖਤਰਾ ਤਾਂ ਹੈ ਹੀ ਹੈ ਨਾ ਕਿਸੇ ਨਾ ਕਿਸੇ ਰੂਪ ਵਿੱਚ।
ਦਰਅਸਲ ਬੜੀ ਤਲਖ ਤੇ ਤਿੱਖੀ ਲੜਾਈ ਰਹੀ ਆ ਸਰਨੇ ਭਰਾਵਾਂ ਦੀ ਬਾਦਲ ਪਰਿਵਾਰ ਨਾਲ ਸਿੱਧੀ, ਔਰ ਉਹ ਬੜੇ ਤਿੱਖੇ ਹਮਲੇ ਕਰਦੇ ਰਹੇ ਨੇ। ਉੱਪਰ ਉਹਨਾਂ ਦੀ ਕਾਂਗਰਸ ਨਾਲ ਵੀ ਚੰਗੀ ਬਣਦੀ ਰਹੀ ਆ, ਕਾਂਗਰਸ ਦੇ ਵਿੱਚ ਉਹਨਾਂ ਦਾ ਚੰਗਾ ਆਧਾਰ ਰਿਹਾ। ਸਰਨਾ ਭਰਾ ਧਾਰਮਿਕ ਖੇਤਰ 'ਚ ਸਰਗਰਮ ਰਹੇ, ਭਾਵੇਂ ਪਾਕਿਸਤਾਨ ਜਿਹੜਾ ਨਗਰ ਕੀਰਤਨ ਲੈ ਕੇ ਜਾਣ ਦੀਆਂ ਗੱਲਾਂ, ਉਹ ਸਾਰੀਆਂ ਸਰਨਾ ਭਰਾਵਾਂ ਦੀ ਜਿਹੜੀ ਸਿਆਸਤ ਹੈ ਉਹ ਹਮੇਸ਼ਾ ਵਿਰੋਧ ਦੇ ਵਿੱਚੋਂ ਨਿਕਲੀ ਹੈ। ਪਰ ਉਹ ਹੁਣ ਜਦੋਂ ਪ੍ਰੋ ਹੋ ਕੇ ਚੱਲ ਰਹੇ ਨੇ ਤਾਂ ਹੁਣ ਵੀ ਉਹ ਤਲਖ ਤੇ ਤਿੱਖੇ ਤਰੀਕੇ ਨਾਲ ਹੀ ਚੱਲ ਰਿਹਾ ਵੀ ਆਪਾਂ ਕਰਕੇ ਦਿੰਨੇ ਆ ਤੁਹਾਨੂੰ। ਪਰ ਇੱਕ ਸਵਾਲ ਸਰਦਾਰ ਹਮੀਰ ਸਿੰਘ ਜੀ, ਇੱਕ ਸਵਾਲ ਜਿਹੜਾ ਪਿਛਲੇ ਦਿਨਾਂ ਤੋਂ ਹੀ ਸਿੱਧਤ ਹੈ ਜਦੋਂ ਇਸ ਤੋਂ ਪਹਿਲਾਂ ਦਸ ਦੇ ਕਰੀਬ ਅਕਾਲੀ ਆਗੂ ਮਰਹੂਮ ਨਿਰਮਲ ਸਿੰਘ ਕਾਹਲੋਂ ਦੇ ਘਰੇ ਉਹਨਾਂ ਦੇ ਪੁੱਤਰ ਰਵੀਕਰਨ ਸਿੰਘ ਕਾਹਲੋਂ ਦੀ ਹਾਜ਼ਰੀ ਦੇ ਵਿੱਚ ਬੈਠੇ ਸੀਗੇ, ਔਰ ਉਦੋਂ ਮੈਨੂੰ ਸ਼ਾਇਦ ਜੇ ਮੈਂ ਗਲਤ ਨਹੀਂ ਤੇ ਗੁਰੂ ਕੇ ਬਾਗ ਦਾ ਕੋਈ ਵੱਡਾ ਪ੍ਰੋਗਰਾਮ ਸੀ, ਸਾਰੀ ਲੀਡਰਸ਼ਿਪ ਵੀ ਉਧਰ ਆਈ ਹੋਈ ਸੀ। ਜਦੋਂ ਇਹ ਇਕੱਠੇ ਹੁੰਦੇ ਆ ਤਾਂ ਉਸ ਤੋਂ ਬਾਅਦ ਕੱਲੇ ਕੱਲੇ ਨੂੰ ਫਿਰ ਪ੍ਰਧਾਨ ਜੀ ਮਨਾ ਲੈਂਦੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਇਹ ਖੂਬੀ ਤਾਂ ਹੈ ਕਿ ਉਹਨਾਂ ਦੇ ਗਰੁੱਪ ਦੇ ਵਿੱਚ ਕਈ ਇਹੋ ਜਿਹੇ ਵਿਅਕਤੀ ਨੇ ਜਿਹੜੇ ਕੱਲੇ ਕੱਲੇ ਨੂੰ ਪੈਸਿਵ ਕਰ ਲੈਂਦੇ ਆ। ਸੋ ਜੇ ਹੁਣ ਵੀ ਇਹ ਰਣਨੀਤੀ ਤੇ ਚੱਲਿਆ ਜਾ ਰਿਹਾ ਹੋਵੇ ਕਿ ਚਲੋ ਰਖੜਾ ਸਾਹਿਬ ਨੂੰ ਢਿੱਲੇ ਪਾ ਲਓ, ਚੰਦੂ ਮਾਜਰਾ ਸਾਹਿਬ ਨਾਲ ਨੈਗੋਸੀਏਸ਼ਨ ਚ ਆ ਜਾਓ ਵੀ ਦੱਸੋ ਕੀ ਕਰਨਾ, ਕਿੱਦਾਂ ਕਰਨਾ, ਅਸੀਂ ਤਾਂ ਤੁਹਾਨੂੰ ਮੰਨਦੇ ਹੀ ਬੜਾ ਜੀ। ਔਰ ਇਸੇ ਤਰ੍ਹਾਂ ਗੁਰਪ੍ਰਤਾਪ ਵਡਾਲਾ ਜਿਹੜੇ ਉਹਨਾਂ ਨਾਲ ਵੀ ਥੋੜੀ ਬਹੁਤੀ ਗੱਲ ਚੱਲਦੀ ਹੋਵੇ, ਉਧਰਲੇ ਬੰਨੇ ਅਯਾਲੀ ਤਾਂ ਪਹਿਲਾਂ ਹੀ ਵਿੱਚ ਵਿਚਾਲੇ ਆਏ ਹੋਏ ਆ, ਅਯਾਲੀ ਤਾਂ ਫੈਸਲਾ ਹੀ ਨਹੀਂ ਲੈ ਸਕੇ। ਅਯਾਲੀ ਪਤਾ ਨਹੀਂ ਕਿਹੜੀ ਸੋਚ ਤੇ ਬੈਠੇ ਆ, ਉਹਨਾਂ ਦੀ ਜਿਹੜੀ ਆਪਣੀ ਰਾਜਨੀਤੀ ਹੈ ਉਹ ਤਾਂ ਪਹਿਲਾਂ ਹੀ ਵਿੱਚ ਵਿਚਾਲੇ ਵਾਲੀ ਆ। ਸੋ ਜਿਹੜੀਆਂ ਇਹ ਚੀਜ਼ਾਂ ਨੇ ਇਕੱਲੇ ਇਕੱਲੇ ਤੌਰ ਤੇ, ਇਹ ਤਾਂ ਹੈ ਨਹੀਂ ਕਿ ਯਤਨ ਨਾ ਹੋ ਰਹੇ ਹੋਣਗੇ। ਇੱਕ ਤਾਂ ਜ਼ਾਹਰਾ ਯਤਨ ਹੋ ਰਹੇ ਆ ਸਰਨਾ ਭਰਾਵਾਂ ਵੱਲੋਂ, ਲੇਕਿਨ ਇੱਕ ਪਰਦੇ ਦੇ ਓਹਲਿਓਂ ਦੀ ਵੀ ਚੈਨਲ ਚੱਲੇ ਹੁੰਦੇ ਆ, ਉਹ ਨਹੀਂ ਅਸਰ ਕਰਨਗੇ ਜੀ। ਤੁਹਾਨੂੰ ਲੱਗਦਾ ਕਿ ਇਸ ਵਾਰੀ ਇਹ ਜਿਹੜਾ ਧੜਾ ਇਹ ਇਕੱਠਾ ਰਹਿ ਪਾਊਗਾ? ਇਹ ਅੱਜ ਦੀ ਮੀਟਿੰਗ ਵੀ ਵੈਸੇ ਫੈਸਲਾ ਕੁਨ ਹੋਊਗੀ ਕਿ ਕਿਹੜੇ ਬੰਦੇ ਉੱਥੇ ਹਾਜ਼ਰ ਹੁੰਦੇ ਆ ਤੇ ਕਿਹੜੇ ਬੰਦੇ ਉੱਥੇ ਤਿੱਖੇ ਰਹਿੰਦੇ ਨੇ, ਕਿ ਕੋਈ ਸਟੇਟਮੈਂਟ ਵੀ ਜਾਰੀ ਹੋ ਸਕਦੀ ਹੈ ਜੀ?
ਮੈਨੂੰ ਲੱਗਦਾ ਇੱਕ ਜਿਹੜੀ ਗੱਲ ਹੈ ਜਿਹੜੀ ਪਹਿਲਾਂ ਨਾਲੋਂ ਬਿਲਕੁਲ ਵੱਖਰੀ ਹੈ, ਜਿਹੜੀ ਪਹਿਲਾਂ ਨਹੀਂ ਹੋਈ, ਜਿਹੜੀ ਹਿਸਟੋਰੀਕਲ ਅਲੱਗ ਹੋ ਗਈ ਹੈ ਗੱਲ, ਜਿਹੜਾ ਕਬੂਲਨਾਮਾ ਅਕਾਲ ਤਖਤ ਸਾਹਿਬ ਤੇ ਦੇ ਕੇ ਆਏ ਨੇ, ਇਦੋਂ ਪਹਿਲਾਂ ਕਿਸੇ ਨੇ ਹਿੰਮਤ ਨਹੀਂ ਕੀਤੀ, ਕਿਸੇ ਗਰੁੱਪ ਨੇ ਨਹੀਂ ਕੀਤੀ। ਉਹ ਆਪਸਦਾਰੀ ਦੇ ਵਿੱਚ ਰਹਿਣਾ, ਕਦੇ ਐਸਜੀਪੀਸੀ ਚੋਣ ਆ ਗਈ, ਕਦੇ ਕੁਝ ਆ ਗਿਆ, ਔਰ ਖੁੱਲ੍ਹ ਕੇ ਜਿਹੜਾ ਇਹ ਸੈਟਅਪ ਸ਼ੁਰੂ ਹੋਇਆ, ਇੰਨੀਆਂ ਮੀਟਿੰਗਾਂ, ਇੰਨੀਆਂ ਪ੍ਰੈਸ ਕਾਨਫਰੰਸਾਂ, ਤੇ ਹੁਣ ਜਲੰਧਰ ਦੀ ਚੋਣ ਲੜਨਾ ਤੇ ਉੱਥੇ ਜਾ ਕੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕਹਿਣਾ ਕਿ ਸਾਨੂੰ ਸੱਦ ਕੇ ਲਾਓ ਜੀ ਤੁਸੀਂ ਜੋ ਵੀ ਉਹਨੇ ਔਨ ਰਿਕਾਰਡ ਇੱਕ ਲੈਟਰ, ਇੱਕ ਚਿੱਠੀ ਦੇ ਦੇਣੀ, ਇਹ ਕਾਫੀ ਅਗਲਾ ਕਦਮ ਹੈ ਪਹਿਲਾਂ ਦੇ ਮੁਕਾਬਲੇ।
ਹੂੰ
ਹਾਂ, ਜੇ ਜਾਣਗੇ, ਮੁੜਨਗੇ ਤਾਂ ਅੱਗੋਂ ਮੇਰੇ ਖਿਆਲ ਹੈ ਇਹ ਜਲਦੀ ਉੱਠਣ ਜੋਗੇ ਨਹੀਂ ਹੋਣਗੇ। ਜਿਹੜੇ ਵੀ ਬੰਦੇ ਜੇ ਫਿਰ ਬਗਾਵਤ ਕਰਦੇ ਨੇ ਬਾਰ-ਬਾਰ, ਫਿਰ ਪਹਿਲਾਂ ਪਹਿਲਾਂ ਧੋਲੀਆਂ ਜਿਹੀਆਂ ਮਾਰਦੇ ਨੇ ਤੇ ਹੁਣ ਉਹ ਧੋਲੀ ਜਿਹੀ ਮਾਰ ਕੇ ਸਾਹਮਣੇ ਆਏ ਬੰਦੇ ਨੇ। ਇੱਕ ਗੱਲ ਇਹਨਾਂ 'ਚ ਹੋਰ ਫਰਕ ਪਿਆ ਪਹਿਲਾਂ ਨਾਲ, ਜਿਹੜੀ ਸਟ੍ਰੈਟਜੀ ਦਾ ਫਰਕ, ਸਟ੍ਰੈਟਜੀ ਦਾ ਫਰਕ ਇਹ ਪਿਆ, ਐਦੋਂ ਪਹਿਲਾਂ ਇਹ ਇੱਕ ਦੂਜੇ ਤੋਂ ਮੂਹਰੇ ਹੋ ਕੇ ਲੀਡਰਸ਼ਿਪ ਸਾਂਭਣ ਦੀ ਕਿ ਮੈਨੂੰ ਪ੍ਰਧਾਨਗੀ ਮਿਲੇ, ਮੈਨੂੰ ਪ੍ਰਧਾਨਗੀ ਮਿਲੇ, ਉਹਦੇ ਤੇ ਚੱਲੇ।
ਹੂੰ
ਹੁਣ ਸ਼ਾਇਦ ਸਭ ਨੂੰ ਅਹਿਸਾਸ ਹੋਇਆ ਹੋਵੇ ਵੀ ਸਾਡੇ ਚੋਂ ਪ੍ਰਧਾਨ ਕਿਸੇ ਨੂੰ ਨਹੀਂ ਮੰਨਣਾ, ਕੋਈ ਨਵਾਂ ਤਲਾਸ਼ ਕਰਨਾ ਹੈ, ਕੋਈ ਨਵੀਂ ਪਰਸਨੈਲਿਟੀ ਲੱਭਣੀ ਹੈ, ਜਿਹੜੇ ਲੋਕ ਜਿਹਨੂੰ ਲੋਕ ਬੇਦਾਗ ਕਹਿੰਦੇ ਹੋਣ। ਇਹਦਾ ਮਤਲਬ ਇਹਨਾਂ ਨੇ ਆਪਣੇ ਆਪ ਨੂੰ ਤਾਂ ਜਿਹੜਾ ਇੱਕ ਗੱਲ ਹੁੰਦੀ ਹੈ ਨਾ ਕਲੈਰਿਟੀ, ਵੀ ਅਸੀਂ ਪਾਕ ਪਵਿੱਤਰ ਹਾਂ, ਪ੍ਰਧਾਨ ਦਾਗੀ ਹੈ, ਅਸੀਂ ਨਵੇਂ ਲੈ ਕੇ ਚੱਲੇ ਹਾਂ, ਇਹ ਅਹਿਸਾਸ ਇਹਨਾਂ ਨੂੰ ਹੋ ਚੁੱਕਿਆ ਅਸੀਂ ਵੀ ਉਵੇਂ ਹੀ ਦਾਗੀ ਹਾਂ ਓਨੇ ਕੁ, ਸਾਨੂੰ ਵੀ ਲੋਕਾਂ ਨੇ ਪ੍ਰਵਾਨ ਨਹੀਂ ਕਰਨਾ। ਸਾਨੂੰ ਲੋਕ ਉਦੋਂ ਪ੍ਰਵਾਨ ਕਰਨਗੇ ਜਦੋਂ ਅਸੀਂ ਕਿਸੇ ਦੇ ਪਿੱਛੇ ਲੱਗਾਂਗੇ ਉਸੇ ਗੱਲ ਕਰਕੇ ਵੀ ਸਾਡੇ ਤਾਂ ਜੋ ਨੁਕਸ ਹੈਗਾ ਹੈਗਾ ਪ੍ਰਵਾਨ ਕਰਦੇ ਆ, ਜਥੇਦਾਰ ਦੀ ਤਨਖਾਹ ਪ੍ਰਦਾ ਪ੍ਰਵਾਨ ਕਰਦੇ ਆ, ਤੇ ਉਦੋਂ ਬਾਅਦ ਚੱਲਾਂਗੇ ਉਹਨਾਂ ਦੇ ਮਗਰ, ਤੇ ਫਿਰ ਜੋ ਵੀ ਚੱਲਦਾ ਜਾਊਗਾ ਉਸ ਤਰੀਕੇ ਦੇ ਨਾਲ ਇੱਕ ਅਕਾਲੀ ਦਲ ਨੂੰ ਆਪਾਂ ਖੜਾ ਕਰਾਂਗੇ। ਇਹ ਵਖਰੇਵਾਂ ਹੈ ਪਹਿਲਾਂ ਦੇ ਕੰਪੈਰੀਟਿਵਲੀ, ਪਹਿਲਾਂ ਇੱਥੋਂ ਤੱਕ ਕੋਈ ਨਹੀਂ ਗਿਆ। ਜੇ ਬੀਬੀ ਜਗੀਰ ਕੌਰ ਨੇ ਵੀ ਇਲੈਕਸ਼ਨ ਲੜੀ ਤਾਂ ਕਈ ਬੰਦੇ ਵਿੱਚ ਐਡਜਸਟਮੈਂਟ ਕਰ ਗਏ, ਹੋਰ ਬੀਬੀ ਨਾਲ ਪੂਰੀ ਤਰ੍ਹਾਂ ਨਹੀਂ ਖੜੇ, ਓਪਨਲੀ ਆਏ ਹੀ ਨਹੀਂ, ਖੜਨਾ ਕੀ ਹੈ, ਓਪਨਲੀ ਤਾਂ ਇਸ ਪੱਧਰ ਤੇ ਆਏ ਹੀ ਨਹੀਂ ਸੀਗੇ, ਅੰਦਰ ਖਾਤੇ ਕਹਿ ਰਹੇ ਸੀ। ਜਿਹੜਾ ਬੁੱਕਲ ਚ ਗੁੜ ਭੰਨਣਾ ਹੁੰਦਾ ਇਹ ਹੋਰ ਤਰੀਕੇ ਦਾ ਹੁੰਦਾ, ਜਦੋਂ ਤੁਸੀਂ ਪੂਰੇ ਉਹਦੇ ਚ ਜਾ ਕੇ ਚੱਲਦੇ ਹੋ। ਔਰ ਅਜੇ ਕੋਈ ਇਮੀਡੀਏਟ ਕੋਈ ਕ੍ਰਾਈਸਿਸ ਨਹੀਂ। ਅਕਾਲੀ ਦਲ ਦੇਖ ਰਿਹਾ ਸਤਾਈ, ਹਜੇ ਮੇਰਾ ਖਿਆਲ ਹੈ ਜ਼ੋਰ ਅਜਮਾਈ ਹੋਏਗੀ ਸਾਲ ਛੇ ਮਹੀਨੇ ਘੱਟੋ ਘੱਟ, ਜੇ ਨੇੜੇ ਜਾ ਕੇ ਕੋਈ ਪੈਚ ਅਪ ਹੋ ਜਾਂਦਾ, ਜੇ ਦੋਨਾਂ ਦਾ ਅਜੇ ਕੁਝ ਵੀ ਨਹੀਂ ਹੁੰਦਾ ਮੰਨ ਲਓ ਇਸ ਪੋਜੀਸ਼ਨ 'ਚ ਨਹੀਂ, ਤਾਂ ਇਹ ਨੇੜੇ ਜਾ ਕੇ ਹੀ ਕੋਈ ਹੋਏਗਾ ਸਾਲ ਛੇ ਮਹੀਨੇ ਦਾ। ਤਾਂ ਅਜੇ ਅਜੇ ਜ਼ੋਰ ਅਜਮਾਈ ਤਾਂ ਹੋਣੀ ਆ, ਅਜੇ ਲੋਕਾਂ 'ਚ ਤਾਂ ਗਏ ਨਹੀਂ। ਇਹਨਾਂ ਨੇ ਵੀ ਫੈਸਲਾ ਕੀਤਾ ਕਿ ਪ੍ਰਧਾਨ ਜੀ ਹੁਣ ਜਨ ਸੰਪਰਕ ਮੁਹਿੰਮ ਸ਼ੁਰੂ ਕਰਨਗੇ, ਲੋਕ ਸੰਪਰਕ ਲੋਕਾਂ ਕੋਲ ਜਾਣਗੇ ਡਾਇਰੈਕਟ।
ਜੀ।
ਤੇ ਉਹਨਾਂ ਨੇ ਵੀ ਇਹੀ ਫੈਸਲਾ ਕੀਤਾ ਕਿ ਅਸੀਂ ਜਿਹੜੇ ਵਰਕਰ ਜਿਨ੍ਹਾਂ ਤੋਂ ਝੁੰਦਾ, ਜਿਹੜਾ ਝੁੰਦਾ ਕਮੇਟੀ ਦੀ ਰਿਪੋਰਟ 'ਚ ਜਿਨ੍ਹਾਂ ਨੇ ਆਪੋ ਆਪਣੇ ਵਿਚਾਰ ਦਿੱਤੇ ਨੇ, ਬਾਕੀ ਅਸੀਂ ਉਹਨਾਂ ਕੋਲ ਜਾਵਾਂਗੇ, ਉਹ ਹੇਠਲੇ ਲੈਵਲ ਦਾ ਕੇਡਰ ਹੈ ਤੁਹਾਡਾ। ਦੋਨਾਂ ਨੇ ਫੈਸਲਾ ਕੀਤਾ ਹੋਇਆ, ਅਜੇ ਉਹ ਫੈਸਲੇ ਤੇ ਲੋਕਾਂ ਕੋਲ ਜਾਣਾ ਹੈ, ਉਹਨਾਂ ਦਾ ਰਿਸਪਾਂਸ ਕੀ ਹੈ ਦੋਨੇ ਧਿਰਾਂ ਨੂੰ, ਉਹ ਤੋਂ ਦੇਖ ਕੇ ਜਦੋਂ ਕਿਸੇ ਇੱਕ ਧਿਰ ਨੂੰ ਇਹ ਲੱਗਦਾ ਹੁੰਦਾ ਕਿ ਕੰਮ ਤਾਂ ਗੜਬੜ ਹੈ, ਤੇ ਉਦੋਂ ਬਾਅਦ ਉਹ ਥੋੜਾ ਜਿਹਾ ਡਿਮੋਰਲਾਈਜ਼ ਹੋ ਕੇ ਪਿੱਛੇ ਆਉਂਦੀ ਹੈ, ਫਿਰ ਕੋਈ ਰਸਤਾ ਤਲਾਸ਼ਦੀ ਹੈ ਵੀ ਨਹੀਂ ਚਲੋ ਕਿਸੇ ਤਰੀਕੇ ਨੇੜੇ ਲੱਗ ਜਾਂਦੇ ਆ, ਕਿਸੇ ਤਰੀਕੇ ਆਪਸੀ ਸਹਿਮਤੀ ਕਰ ਲੈਂਦੇ। ਔਰ ਜਿਹੜੀ ਇਆਲੀ ਦੀ ਗੱਲ ਹੈ ਰਹੀ, ਇਆਲੀ ਨਾਲ ਦਾ ਜਿਹੜੇ ਉਹ ਬੜੇ ਮਤਲਬ ਸਹਿਜ ਨਾਲ ਇੱਕ ਰੱਖ ਰਹੇ ਨੇ ਆਪਣੇ ਤਰੀਕੇ ਦੇ ਨਾਲ, ਪਰ ਇੱਕ ਗੱਲ ਤੇ ਮੇਰਾ ਖਿਆਲ ਹੈ ਇਹਨਾਂ ਸਾਰਿਆਂ ਨਾਲੋਂ ਵੀ ਜ਼ਿਆਦਾ ਕਨਫਰਮੇਸ਼ਨ ਹੈ ਕਿ ਸੁਖਬੀਰ ਬਾਦਲ ਪ੍ਰਧਾਨ ਰਹਿਣਗੇ, ਮੈਂ ਅਕਾਲੀ ਦਲ ਨਾਲ ਨਹੀਂ ਚੱਲੂੰਗਾ, ਘਰੇ ਬੈਠਾ ਰਹੂੰਗਾ, ਉਹ ਅਲੱਗ ਗੱਲ ਹੈ।
ਹੂੰ ਹੂੰ
ਪ੍ਰਧਾਨਗੀ ਤਾਂ ਜਾਣੀਓ ਜਾਣੀ, ਜਿਹੜੀ ਇਹ ਇੱਕ ਕੌਨਫੀਡੈਂਸ ਹੈ ਕਿ ਪ੍ਰਧਾਨਗੀ ਜਾਣੀਓ ਜਾਣੀ, ਇਹਦੇ ਤੇ ਵਾਰ-ਵਾਰ ਗੱਲ ਕਰਨ ਦੀ ਗੱਲ ਹੈ, ਕੋਈ ਸਟੇਜ ਵੀ ਸਾਂਝੀ ਨਹੀਂ ਕੀਤੀ ਜਾਏਗੀ, ਕੁਝ ਵੀ ਨਹੀਂ। ਇਹ ਆਪਣੇ ਆਪ ਦੇ ਵਿੱਚ ਵੀ ਇੱਕ ਗੱਲ ਹੈ ਕਿ ਇਹਦਾ ਮਤਲਬ ਜਿਹੜੀ ਜਿਹੜੇ ਮੁੱਦੇ ਤੇ ਗੱਲ ਖੜੀ ਹੋਈ ਹੈ, ਜੇ ਉਹ ਮੁੱਦੇ ਤੇ ਤੁਸੀਂ ਸਟੈਂਡ ਲੈ ਕੇ ਖੜਦੇ ਹੋ ਅਲੱਗ-ਅਲੱਗ, ਉਹ ਅਲੱਗ ਗੱਲ ਹੈ ਕਿ ਕਈ ਮਾਮਲਿਆਂ ਦੇ ਵਿੱਚ ਡਿਫਰੈਂਸ ਆਫ ਓਪੀਨੀਅਨ ਹੈ, ਇਹਨਾਂ ਨਾਲ ਵੀ ਉਹਨਾਂ ਨਾਲ ਵੀ ਥੋੜਾ ਬਹੁਤ ਇਆਲੀ ਨੂੰ ਇਹ ਚੱਲ ਰਿਹਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਜੇ ਕੋਈ ਕੰਪੇਨ ਬਣ ਗਈ ਵਿਰੋਧੀਆਂ ਦੀ, ਹੇਠਾਂ ਜਾਣ ਲੱਗੇ, ਜਥੇਦਾਰ ਸਾਹਿਬ ਨੇ ਬੁਲਾ ਲਿਆ, ਬਾਕੀ ਹੋ ਸਕਦਾ ਇਆਲੀ ਵੀ ਚੱਲ ਪਏ ਉਹਨਾਂ ਦੇ ਨਾਲ। ਪਰ ਸੁਖਬੀਰ ਸਿੰਘ, ਜਿੰਨੀ ਮੇਰੀ ਇਨਫੋਰਮੇਸ਼ਨ ਹੈ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਇਆਲੀ ਅਕਾਲੀ ਦਲ ਦਾ ਹਿੱਸਾ ਨਹੀਂ, ਮੇਰਾ ਖਿਆਲ ਹੈ ਸਰਗਰਮ ਰੋਲ ਦੇ ਵਿੱਚ ਨਹੀਂ ਹੋਣਾ।
ਅੱਛਾ, ਇਹਦੇ 'ਚ ਇੱਕ ਹੋਰ ਵੱਡਾ ਨਾਂ ਹੈ ਸਿਕੰਦਰ ਸਿੰਘ ਮਲੂਕਾ ਦਾ, ਭਾਵੇਂ ਉਹਨਾਂ ਦਾ ਪਰਿਵਾਰ ਬੀਜੇਪੀ ਨਾਲ ਜਾ ਚੁੱਕਿਆ, ਸ਼ੁਰੂਆਤ ਵਿੱਚ ਉਹਨਾਂ ਨੇ ਬਹੁਤ ਸਰਗਰਮੀ ਦਿਖਾਈ, ਹੁਣ ਉਹਨਾਂ ਦੀ ਸਰਗਰਮੀ ਨਾ ਮਾਤਰ ਹੈ। ਉਹ ਅਕਾਲ ਤਖਤ ਸਾਹਿਬ ਤੇ ਵੀ ਨਹੀਂ ਗਏ। ਅਕਾਲ ਤਖਤ ਸਾਹਿਬ ਤੇ ਮੇਰੇ ਖਿਆਲ ਜਿਹੜੀ ਚਿੱਠੀ ਗਈ ਆ, ਮੈਂ ਆਇਡੈਂਟੀਫਾਈ ਨਹੀਂ ਕਰ ਸਕਿਆ ਕਿ ਉਹਨਾਂ ਦੇ ਆਪਣੇ ਦਸਤਖਤ ਹੈਗੇ ਆ ਕਿ ਨਹੀਂ, ਸ਼ਾਇਦ ਹੋਣ ਵੀ, ਪਰ ਉਹਨਾਂ ਦੀ ਉਸ ਤੋਂ ਬਾਅਦ ਵੀ ਸਰਗਰਮੀ ਕੋਈ ਖਾਸ ਨਹੀਂ। ਕੀ ਉਹ ਪਿੱਛੇ ਹਟੇ ਹੋਏ ਨੇ ਜਾਂ ਤੁਹਾਨੂੰ ਲੱਗਦਾ ਹੈ ਕਿ ਪਰਿਵਾਰਕ ਉਹਨਾਂ ਦੇ ਉੱਤੇ ਪ੍ਰੈਸ਼ਰ ਹੈ? ਉਹ ਵੀ ਇੱਕ ਨੁਕਤਾ ਲੋਕ ਦੇਖ ਰਹੇ ਆ ਕਿ ਉਹ ਕਾਫੀ ਸੀਨੀਅਰ ਲੋਕਾਂ ਚ ਆਉਂਦੇ ਸੀ, ਚੰਦੂ ਮਾਜਰਾ ਸਾਹਿਬ ਦੇ ਨਾਲ ਢੁੱਕ ਕੇ, ਮਤਲਬ ਜੇ ਪਹਿਲੇ ਪੰਜ ਬੰਦੇ ਇਸ ਲੜਾਈ ਦੇ ਵਿੱਚ ਗਿਣਤੀ ਜਾਂ ਛੇ ਬੰਦੇ ਜਾਂ ਅੱਠ ਬੰਦੇ, ਉਹਨਾਂ ਦੇ ਵਿੱਚ ਮਲੂਕਾ ਨੰਬਰ ਦੋ, ਤਿੰਨ, ਚਾਰ ਤੇ ਆ।
ਇਹ ਤਾਂ ਹੁਣ ਮਲੂਕੇ ਹੋਣੀ ਦੱਸ ਸਕਦੇ ਨੇ ਕਿ ਕੀ ਕਾਰਨ ਹੈ। ਉਹਨਾਂ ਦਿਨਾਂ 'ਚ ਜਿਹੜਾ ਦੱਸਿਆ ਗਿਆ ਕਿ ਉਹਨਾਂ ਦੀ ਸਿਹਤ ਦੀ ਪ੍ਰੋਬਲਮ ਆ ਗਈ, ਉਸ ਦਿਨ ਨਹੀਂ ਗਏ ਜੀ, ਵਾਪਸ ਮੁੜ ਗਏ, ਉਹ ਇੱਕ ਅਲੱਗ ਗੱਲ ਹੈ। ਪਰ ਅਜੇ ਤੱਕ ਉਹਨਾਂ ਨੇ ਆਪ ਕੁਝ ਨਹੀਂ ਕਿਹਾ ਤੇ ਹਜੇ ਤੱਕ ਤਾਂ ਸਿਹਤ ਨਾਸਾਜ਼ ਹੈ, ਨਹੀਂ ਹੈ, ਕੀ ਪਤਾ ਹੈ। ਨਹੀਂ ਤਾਂ ਉਹ ਬੇਬਾਕ ਜੇ ਤਾਂ ਮੰਨੇ ਜਾਂਦੇ ਨੇ, ਬੜੀ ਵਾਰ ਆਪਦੀ ਗੱਲ ਕਹਿ ਦਿੰਦੇ ਸੀ। ਕੁਛ ਦੇਰ ਚੁੱਪ ਰਹੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਤੋਂ ਇਹ ਕੰਪੇਨ ਚੱਲਦੀ ਸੀ। ਹਾਲਾਂਕਿ ਉਹਨਾਂ ਨੇ ਦਾਅਵੇ ਨਾਲ ਕਿਹਾ ਕਿ ਮੈਂ ਕਿਸੇ ਨੂੰ ਬਠਿੰਡੇ 'ਚ ਨਹੀਂ ਕਿਹਾ, ਮੇਰਾ ਟੈਲੀਫੋਨ ਦੇਖ ਲਓ, ਬਾਕੀ ਚੀਜ਼ਾਂ ਨੇ, ਮੈਂ ਤਾਂ ਅਕਾਲੀ ਦਲ ਨਾਲ ਹੀ ਰਿਹਾ, ਚਾਹੇ ਬੱਚੇ ਜਿੱਥੇ ਮਰਜ਼ੀ ਚਲੇ ਗਏ। ਔਰ ਇਹ ਸੰਭਵ ਹੈ ਕਿ ਪਰਿਵਾਰ ਦਾ ਪ੍ਰੈਸ਼ਰ ਕਈ ਵਾਰ ਉਦੋਂ ਤਾਂ ਝੱਲ ਗਏ ਤੇ ਹੁਣ ਨਾ ਝੱਲ ਪਾ ਰਹੇ ਹੋਣ ਵੀ ਤੁਸੀਂ ਕੀ ਕਰਦੇ ਹੋ, ਕਿੱਧਰ ਜਾ ਰਹੇ ਹੋ, ਚਲੋ ਹੁਣ ਜੋ ਮਰਜ਼ੀ ਹੋ ਗਿਆ, ਅੱਗੇ ਲਈ ਤਾਂ ਦੇਖੋ। ਤੇ ਹੋ ਸਕਦਾ ਕੋਈ ਹੋਰ ਰੀਜਨ ਤਾਂ ਇਮੀਡੀਏਟ ਨਹੀਂ ਮੈਨੂੰ ਲੱਗ ਰਿਹਾ ਕਿ ਕੋਈ ਸ਼੍ਰੋਮਣੀ ਅਕਾਲੀ ਦਲ ਨੇ ਅਪਰੋਚ ਕੀਤੀ ਹੋਵੇ ਉਸ ਧੜੇ ਨੇ, ਉਹਦੇ ਕਰਕੇ ਹੋ ਗਿਆ ਹੋਵੇ ਤੇ ਪਿੱਛੇ ਵੀ ਜਾਂ ਅਸੀਂ ਤੁਹਾਨੂੰ ਆਪਣੇ ਦੇ ਵਿੱਚ ਹੀ ਜਗ੍ਹਾ ਦੇ ਦਿੰਦੇ ਆ ਜਾਂ ਬਾਕੀ ਦੀ ਗੱਲ। ਔਰ ਇਹੋ ਜਿਹੀ ਗੱਲ ਤਾਂ ਕਦੇ ਇਨਫੋਰਮੇਸ਼ਨ ਤਾਂ ਕੋਈ ਨਹੀਂ ਹੈ ਫਿਲਹਾਲ ਇਸ ਸਾਰੇ ਮਾਮਲੇ।
ਜਲੰਧਰ ਦੀ ਚੋਣ ਵੀ ਕਾਰਨ ਹੋ ਸਕਦੀ ਹੈ ਕਿ ਭਾਜਪਾ ਵੀ ਲੜ ਰਹੀ ਹੈ ਤੇ ਜਲੰਧਰ ਦੇ ਵਿੱਚ ਤੁਸੀਂ ਨਾ ਜਾਓ ਜੀ, ਸਾਡੇ ਤੇ ਅਸਰ ਆਊਗਾ, ਤੁਸੀਂ ਸੁਰਜੀਤ ਕੌਰ ਦੀ ਮਦਦ ਦੇ ਵਿੱਚ ਨਜ਼ਰ ਆਓਗੇ ਜਾਂ ਜ਼ਾਹਰਾ ਤੌਰ ਤੇ ਲੱਗੋਗੇ ਕਿ ਉਸ ਧੜੇ ਨਾਲ ਜਿਹਨੇ ਸੁਰਜੀਤ ਕੌਰ ਨੂੰ ਖੜਾ ਕੀਤਾ ਜੀ, ਸਾਡੀ ਪਾਰਟੀ ਤੇ ਅਸਰ ਆਉਂਦਾ।
ਔਰ
ਕੀ ਕਹਿੰਦੇ ਹੋ? ਪਰਿਵਾਰ ਕਹਿੰਦਾ ਹੋਵੇ।
ਨਹੀਂ, ਜਲੰਧਰ ਦੀ ਜਲੰਧਰ ਦੀ ਚੋਣ ਤੇ ਤਾਂ ਨਾ ਜਾਣ ਜਾਂ ਜਾਣ ਦਾ ਕੀ ਫਰਕ ਪਊਗਾ, ਮੈਨੂੰ ਨਹੀਂ ਲੱਗਦਾ ਐਡਾ। ਜੇ ਜਥੇਦਾਰ ਅਕਾਲ ਤਖਤ ਦੇ ਸਾਹਮਣੇ ਜਿੱਥੇ ਤੁਸੀਂ ਦੋ ਹਜ਼ਾਰ ਸੱਤ ਤੋਂ ਮਿਨਿਸਟਰੀ ਦੀ ਗੱਲ ਕੀਤੀ ਹੈ, ਬਾਕੀ ਰਹੇ ਹੋ, ਤੇ ਉਹਨਾਂ 'ਚ ਜਾਣ ਦੀ ਗੱਲ ਸੀ ਨਾ ਕਿ ਉਹ ਜਿਹੜੀ ਭੁੱਲ ਬਖਸ਼ਾਉਣ ਦਾ ਜਿਹੜਾ ਇੱਕ ਮਾਮਲਾ ਹੈ ਉਹਦੇ ਚੋਂ ਤੁਸੀਂ ਪਿੱਛੇ ਹਟ ਰਹੇ ਹੋ ਬਿੰਡਰਾ, ਉਹ ਵੱਡੀ ਗੱਲ ਹੈ।
ਹਾਂ
ਇਹਦੀ ਬਜਾਏ ਤਾਂ ਜਲੰਧਰ 'ਚ ਤਾਂ ਉਹ ਨਾ ਵੀ ਜਾਂਦੇ, ਮਤਲਬ ਉੱਥੇ ਭੁੱਲ ਬਖਸ਼ਾਉਣ ਲਈ ਜਾਣ ਜਾਂਦੇ ਨਾ ਜਾਂਦੇ ਚਾਰ ਦਿਨ, ਉਹ ਤਾਂ ਪੈਂਤੀ ਸੌ ਤਰੀਕੇ ਹੁੰਦੇ ਨੇ ਪੋਲੀਟੀਕਲ ਲੀਡਰਸ਼ਿਪ ਕੋਲ, ਮੈਂ ਨਹੀਂ ਆ ਸਕਦਾ, ਨਹੀਂ ਬਾਕੀ ਚੀਜ਼ਾਂ। ਬਾਕੀ ਮਲੂਕਾ ਸਾਹਿਬ ਨੇ ਕਿਹੜਾ ਉੱਥੇ ਜਿਤਾ ਦੇਣਾ ਸੀ ਸੁਪਰੀਮ ਸੁਰਜੀਤ ਕੌਰ ਨੂੰ, ਉਹਨਾਂ ਦਾ ਜਾਂ ਤਾਂ ਵੋਟ ਬੈਂਕ ਹੁੰਦਾ ਜਾਂ ਉੱਥੇ ਕੋਈ ਪ੍ਰਭਾਵਿਤ ਕਰ ਸਕਦੇ ਹੁੰਦੇ ਆਪਣੇ ਆਪ। ਇਹ ਤਾਂ ਨਹੀਂ ਮੈਨੂੰ ਐਡੀ ਵੱਡੀ ਗੱਲ ਲੱਗਦੀ ਜਦੋਂ ਬਾਕੀ ਸਾਰੇ ਲੀਡਰ, ਕਿਉਂਕਿ ਉੱਥੇ ਤਾਂ ਜੇ ਅਸਰ ਪਾ ਸਕਦੇ ਨੇ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਜਾਂ ਲੋਕਲ ਲੀਡਰਸ਼ਿਪ ਹੋਰ ਪਾ ਸਕਦੀ ਹੈ, ਜਾਂ ਫਿਰ ਜਿਹੜੇ ਫਾਈਨਾਂਸ਼ੀਅਲ ਮਦਦ ਕਰ ਸਕਦੇ ਨੇ ਜਿਨ੍ਹਾਂ ਨੂੰ ਰੱਖੜੇ ਉਹਨਾਂ ਨੂੰ ਸਭ ਨੂੰ ਕਿਹਾ ਉਹਨਾਂ ਨੇ ਆ ਕੇ, ਉਹ ਕਰ ਸਕਦੇ ਨੇ ਉਸ ਪੱਧਰ ਦੇ ਉੱਤੇ ਉਹਨਾਂ ਦੀ ਵੱਖ-ਵੱਖ ਟਾਈਪ ਦੀ ਮਦਦ। ਇਹ ਚੀਜ਼ਾਂ ਜਿਹੜੀਆਂ ਤਾਂ ਨਹੀਂ ਲੱਗਦੀਆਂ, ਪਰ ਇਹ ਇੱਕ ਉਹ ਬਣਿਆ ਹੋਇਆ ਮਤਲਬ ਭੇਦ ਬਣਿਆ ਹੋਇਆ ਇੱਕ।
ਹੂੰ
ਔਰ ਇਹਦੇ ਵਿੱਚ ਸਭ ਤੋਂ ਬੜੀ ਗੱਲ ਇਹੀ ਹੈ ਕਿ ਜੇ ਮਲੂਕਾ ਹੁਣੀ ਆਪ ਆ ਕੇ ਗੱਲ ਨਹੀਂ ਕਰਦੇ ਤਾਂ ਉਹਨਾਂ ਤੇ ਪਰਸਨੈਲਿਟੀ ਦੇ ਸਾਹਮਣੇ ਤੇ ਉਹਦੇ ਉਹਨਾਂ ਦੀ ਦਾਅਵੇਦਾਰੀ ਦੇ ਸਾਹਮਣੇ ਸਵਾਲੀਆ ਨਿਸ਼ਾਨ ਤਾਂ ਲੱਗਿਆ ਹੋਇਆ ਤੇ ਲੱਗਿਆ ਰਹੂਗਾ ਇਹ ਉਸ ਪੱਧਰ ਦੇ ਉੱਤੇ।
ਜੀ ਅਸਲ ਦੇ ਵਿੱਚ ਹੁਣ ਆਪਾਂ ਇੱਕ ਹੋਰ ਨੁਕਤਾ ਜਿਹੜਾ ਤੁਸੀਂ ਇੱਕ ਗੱਲ ਤਾਂ ਦਰਸਾਈ ਹੈ ਜਾਂ ਤੁਹਾਡੀ ਪੋਲੀਟੀਕਲ ਸਮਝ ਕਹਿ ਰਹੀ ਹੈ ਕਿ ਇਹਨਾਂ ਲੋਕਾਂ ਦਾ ਵਾਪਸ ਜਾਣਾ ਇਹਨਾਂ ਦੀ ਪੋਲੀਟੀਕਲ ਇਨਿੰਗ ਪੂਰੀ ਖਤਮ ਕਰ ਦੋ, ਇਹਨਾਂ ਦਾ ਭਰੋਸਾ ਖਤਮ ਹੋ ਜਾਊਗਾ। ਔਰ ਖਾਸ ਤੌਰ ਤੇ ਜਦੋਂ ਇਹਨਾਂ ਨੇ ਤਖਤ ਸਾਹਿਬ ਦੇ ਉੱਤੇ ਕਬੂਲਨਾਮਾ ਲਿਖ ਕੇ ਦਿੱਤਾ, ਉਸ ਤੋਂ ਪਿੱਛੇ ਹਟਣਾ ਇਹਨਾਂ ਲਈ ਸੌਖਾ ਨਹੀਂ ਹੋਊਗਾ। ਪਰ ਹੁਣ ਇੱਕ ਸਵਾਲ ਹੋਰ ਆ ਜਿਹੜਾ ਖਾਸ ਤੌਰ ਤੇ ਸਿੱਖ ਡੋਮੇਨ ਦੇ ਵਿੱਚ ਉੱਭਰ ਆਇਆ ਕੱਲ ਦਾ, ਜਦੋਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਉਹਨਾਂ ਦਾ ਸੁਨੇਹਾ ਦਿੱਤਾ ਕਿ ਉਹਨਾਂ ਨੇ ਸ਼੍ਰੋਮਣੀ ਕਮੇਟੀ ਆਮ ਇਲੈਕਸ਼ਨ ਜਿਹੜੀ ਆ ਉਹਦੇ ਲਈ ਵੋਟਾਂ ਬਣਾਉਣ ਲਈ ਕਹਿਤਾ। ਇਹਦਾ ਮਤਲਬ ਕਿ ਸਤਾਈ ਤੋਂ ਪਹਿਲਾਂ ਇਹ ਚੋਣ ਦੀ ਸੰਭਾਵਨਾ ਹੋ ਸਕਦੀ ਹੈ ਕਿ ਸ਼੍ਰੋਮਣੀ ਕਮੇਟੀ ਦੀਆਂ ਆਮ ਚੋਣਾਂ ਹੋ ਜਾਣ। ਸੋ ਬਾਗੀ ਧੜੇ ਕੋਲ ਇਹ ਇੱਕ ਤਰੀਕਾ ਵੀ ਰਹੂਗਾ। ਅਕਾਲੀ ਦਲ ਜੇਕਰ ਬਹੁਤ ਵੱਡੀਆਂ ਇਨਕਲਾਬੀ ਤਬਦੀਲੀਆਂ ਨਹੀਂ ਲਿਆਉਂਦਾ ਤੇ ਲੋਕ ਪ੍ਰਵਾਨਗੀ ਕਿਵੇਂ ਸੰਭਵ ਆ? ਤੇ ਜਿਹੜਾ ਇਹ ਧੜਾ, ਇਹਦੇ ਕੋਲ ਇੱਕ ਆਸ ਤਾਂ ਬਚੀ ਰਹੂਗੀ। ਜੇ ਬਿਲਕੁਲ ਹੀ ਕੋਈ ਗੱਲ ਨਾ ਬਣੇ ਤਾਂ ਇੱਕ ਉਹ ਧਾਰਾ ਜਿਹੜੀ ਦੋ ਸੀਟਾਂ ਜਿੱਤ ਕੇ ਆਈ ਆ, ਉਹਨੂੰ ਵੀ ਤਾਂ ਬੰਦੇ ਚਾਹੀਦੇ ਹੋਣਗੇ। ਤੁਹਾਨੂੰ ਲੱਗਦਾ ਕਿ ਇੱਕ ਸਾਹਮਣੇ ਅਜੇ ਚਾਂਸ ਤਾਂ ਹੈ ਹੀ ਆ ਕਿ ਜੇ ਸਿੱਖ ਸਿਆਸਤ ਮੁੜ ਕੇ ਰਿਵਾਈਵ ਹੋਵੇ, ਮੁੜ ਤੋਂ ਪੁਨਰਜੀਵਤ ਹੋਵੇ, ਫਿਰ ਉਹਦੇ ਵਿੱਚ ਇਹਨਾਂ ਲਈ ਸਥਾਨ ਹੋ ਸਕਦਾ ਜੇ ਇਹ ਮੇਨ ਸਟ੍ਰੀਮ ਨਾਲੋਂ ਅੱਡਰੇ ਰਹਿੰਦੇ ਆ, ਮਾਫੀ ਮੰਗ ਚੁੱਕੇ ਨੇ, ਜਥੇਦਾਰ ਕੋਲ ਜਾ ਚੁੱਕੇ ਨੇ, ਜ਼ਮੀਰ ਦੀ ਆਵਾਜ਼ ਤੇ ਖੜੇ ਨੇ। ਇਹਨਾਂ ਚੋਂ ਕਾਫੀ ਬੰਦੇ ਜਿਹੜੇ ਆ ਉਸ ਧਾਰਾ ਦੇ ਵਿੱਚ ਵੀ ਚਲੇ ਜਾਣਗੇ, ਕਿਉਂਕਿ ਰੋਜ਼ ਉਹਨਾਂ ਦੀ ਰਿਹਾਈ ਦੀ ਮੰਗ ਕਰ ਰਹੇ ਆ। ਚੰਦੂ ਮਾਜਰਾ ਸਾਹਿਬ ਦਾ ਅੱਜ ਵੀ ਬਿਆਨ ਆ ਕਿ ਐਨਐਸਏ ਹਟਾਇਆ ਜਾਵੇ, ਹੋਰ ਵੀ ਸਾਰੇ ਆਗੂ ਲਗਭਗ ਕਹਿ ਹੀ ਰਹੇ ਆ ਕਿ ਅੰਮ੍ਰਿਤਪਾਲ ਨੂੰ ਬਾਹਰ ਕੱਢਿਆ ਜਾਵੇ। ਕੋਈ ਬਹੁਤ ਦਿੱਕਤ ਤਾਂ ਆਉਣ ਨਹੀਂ ਲੱਗੀ, ਅਕਾਲੀ ਦਲ ਦਾ ਸੰਕਟ ਤਾਂ ਇੱਥੇ ਵੀ ਵਧੂਗਾ ਜੀ ਫਿਰ।
ਨਹੀਂ, ਬਿਲਕੁਲ, ਜੇ ਤਾਂ ਉੱਥੇ ਜਥੇਦਾਰ ਸਾਹਿਬ ਨੇ ਇਹਨਾਂ ਨੂੰ ਬੁਲਾਇਆ ਤੇ ਤਨਖਾਹ ਲਾ ਕੇ ਜਾਂ ਦੰਡ ਲਾ ਕੇ ਭੁਗਤ ਕੇ ਲੋਕਾਂ 'ਚ ਜਾਂਦੇ ਨੇ, ਤਾਂ ਇੱਕ ਜਨਰਲੀ ਮਾਨਸਿਕਤਾ ਜਿਹੜੀ ਸਿੱਖ ਪੰਥ ਦੀ ਹੈ ਤੇ ਲੋਕਾਂ ਦੀ ਹੈ, ਉਹ ਕਹਿੰਦੇ ਨੇ ਚਲੋ ਹੁਣ ਉੱਥੇ ਤਨਖਾਹ ਲੱਗ ਗਈ ਹੈ ਤੇ ਦੰਡ ਭੁਗਤ ਲਿਆ ਤੇ ਹੁਣ ਉਹ ਪੁਰਾਣੀ ਗੱਲ ਛੱਡੋ।
ਜੀ
ਇਹ ਮਾਫੀ ਦਾ ਜਿਹੜਾ ਇੱਕ ਕਨਸੈਪਟ ਹੈ ਸਿੱਖੀ ਦੇ ਵਿੱਚ, ਇਹ ਕਾਫੀ ਵਾਰ ਹੋਇਆ ਔਰ ਬਹੁਤ ਸਾਰੇ ਲੋਕਾਂ ਨੂੰ ਲੋਕਾਂ ਨੇ ਮਾਫ ਕੀਤਾ ਬੜੇ ਬੜੇ ਗੁਨਾਹਾਂ ਦੇ ਮਾਮਲੇ 'ਚ। ਆਪਾਂ ਪਹਿਲਾਂ ਵੀ ਕਈ ਵਾਰ ਉਦਾਹਰਨਾਂ ਦਿੰਦੇ ਆ ਇਹ ਸਾਰੀਆਂ, ਜੇਕਰ ਸੁਰਜੀਤ ਸਿੰਘ ਬਰਨਾਲਾ ਉਹਨਾਂ ਨੂੰ, ਜੇਕਰ ਬੂਟਾ ਸਿੰਘ ਨੂੰ, ਜੇਕਰ ਵੱਖ-ਵੱਖ ਲੋਕਾਂ ਨੂੰ ਉਹ ਸਾਰਾ ਕੁਝ ਕਰਨ ਤੋਂ ਬਾਅਦ ਮਾਫ ਕੀਤਾ ਹੀ ਹੈ ਤੇ ਮੁੜ ਕੇ ਤਾਂ ਕਿਸੇ ਨੇ ਬਲੇਮ ਨਹੀਂ ਕੀਤੇ ਨਾ ਬਾਰ-ਬਾਰ ਕਿ ਨਹੀਂ ਜੇ ਤੁਸੀਂ ਤਾਂ ਫਲਾਨੇ ਹੋ, ਤੁਸੀਂ ਤਾਂ ਫਲਾਨੇ ਹੋ, ਮੁੜ ਕੇ ਉਹ ਛੱਡ ਦਿੰਦੇ ਨੇ।
ਜੀ
ਤਾਂ ਇਹਦਾ ਮਤਲਬ ਤੁਸੀਂ ਜਾਣ ਜੋਗੇ ਹੋ ਜਾਂਦੇ ਹੋ, ਦੂਜੇ ਦੇ ਮੁਕਾਬਲੇ ਮੋਰਲੀ ਅਪ ਹੋ ਜਾਂਦੇ ਹੋ ਨੈਤਿਕ ਤੌਰ ਤੇ ਵੀ ਦੇਖੋ ਜੀ ਅਸੀਂ ਹੋਰ ਕੀ ਕਰੀਏ, ਅਸੀਂ ਤਾਂ ਆਪਣੇ ਹਿੱਸੇ ਦਾ ਭੁਗਤ ਆਏ ਹਾਂ, ਪਸ਼ਚਾਤਾਪ ਕਰ ਆਏ ਹਾਂ, ਆਪਣੇ ਤਰੀਕੇ ਨਾਲ ਜਾ ਰਹੇ ਹਾਂ, ਪੰਥ ਨੇ ਗੁਰੂ ਪੰਥ ਵੀ ਮਾਫ ਕਰ ਦੂਗਾ ਜੇ ਅਕਾਲ ਤਖਤ ਸਾਹਿਬ ਤੋਂ ਮਾਫੀ ਮਿਲ ਜਾਂਦੀ ਹੈ।
ਹੂੰ
ਤਾਂ ਫਿਰ ਉਹੀ ਅਕਾਲੀਅਤ ਦੇ ਵਿੱਚ ਇੱਕ ਗੱਲ ਤਾਂ ਕਲੀਅਰ ਹੈ ਕਿ ਇਹਨਾਂ ਦਾ ਜਿਹੜਾ ਡੈਮੋਕ੍ਰੈਟਿਕ ਪੋਲਿਟੀ ਹੈ, ਇਲੈਕਟੋਰਲ ਪੋਲਿਟਿਕਸ ਹੈ ਜਾਂ ਜਿਹੜੀ ਪੀਸਫੁਲ ਅੰਦੋਲਨ ਨੇ, ਉਹਨਾਂ 'ਚ ਤਜਰਬਾ ਤਾਂ ਹੈਗਾ ਹੀ ਹੈ ਇਹਨਾਂ ਲੀਡਰਸ਼ਿਪ ਦਾ ਕੰਪੈਰੀਟਿਵਲੀ ਦੂਜੇ ਕਿਸੇ ਤੋਂ ਵੀ। ਔਰ ਜੇ ਹੌਲੀ ਹੌਲੀ ਚੱਲ ਕੇ ਜੇਕਰ ਅੰਮ੍ਰਿਤਪਾਲ ਸਿੰਘ ਦਾ ਗਰੁੱਪ ਵੀ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਹੀ ਆਉਂਦਾ ਹੈ, ਰਣਨੀਤਿਕ ਤੌਰ ਤੇ ਆਉਂਦਾ ਵੀ ਹੁਣ ਇਹੀ ਤਰੀਕਾ ਰਹੂਗਾ, ਤਾਂ ਨਾਰਮਲੀ ਜਿਨ੍ਹਾਂ ਦਾ ਤਜਰਬਾ ਉਹ ਕੰਮ ਦਿੰਦਾ ਹੀ ਹੈ ਜ਼ਿਆਦਾ ਦੂਜੇ ਦੇ ਮੁਕਾਬਲਤਨ ਕਿਸੇ ਵੀ ਰੂਪ ਦੇ ਵਿੱਚ।
ਜੀ
ਔਰ ਇਹ ਚੀਜ਼ਾਂ ਦੇ ਵਿੱਚ ਆਇਆ। ਤੁਸੀਂ ਦੇਖੋ, ਇਹ ਬਦਲਾਅ ਵੀ ਹੁੰਦਾ ਰਿਹਾ ਹਿਸਟੋਰੀਕਲ।
ਹੂੰ
ਜਿਹੜੇ ਬੰਦੇ ਮਿਲੀਟੈਂਟ ਮੂਵਮੈਂਟ ਦੇ ਵਿੱਚ ਰਹੇ, ਉਹਨਾਂ ਚੋਂ ਕਿੰਨੇ ਹੀ ਅਕਾਲੀ ਤੇ ਕਾਂਗਰਸ ਦੇ ਵਿੱਚ ਆ ਕੇ ਐਮਐਲਏ ਵੀ ਬਣੇ ਨੇ, ਐਮਪੀ ਬਣੇ ਨੇ ਤੇ ਹੋਰਾਂ ਚੋਣਾਂ ਦੇ ਵਿੱਚ ਵੀ ਸ਼ਾਮਲ ਹੋਏ ਨੇ। ਆਪਾਂ ਕਿੰਨਿਆਂ ਦੇ ਨਾਂ ਜਾਣਦੇ ਆ ਜਿਹੜੇ ਇਹ ਵੱਖ-ਵੱਖ ਟਾਈਪ ਦੇ ਮਾਮਲੇ। ਇਸੇ ਢੰਗ ਦੇ ਨਾਲ ਕਿੰਨੇ ਹੀ ਲੋਕ ਉਹਨਾਂ ਦਿਨਾਂ ਦੇ ਵਿੱਚ ਉਧਰ ਸਪੋਰਟਰ ਰਹੇ ਨੇ ਜਦੋਂ ਮੂਵਮੈਂਟ ਚੱਲਦੀ ਸੀ, ਦੂਸਰੇ ਜਿਹੜੇ ਨਰਮ ਦਲ ਦੇ ਮੰਨੇ ਜਾਂਦੇ ਸੀ ਉਹਨਾਂ ਦੇ ਮੁਕਾਬਲੇ ਕੰਪੈਰੀਟਿਵਲੀ ਉਧਰ ਹਮਦਰਦੀ ਵੀ ਰਹਿੰਦੀ ਸੀ ਤੇ ਉਸ ਲੈਵਲ ਤੇ ਵੀ ਜਾਂਦੇ, ਕਿਉਂਕਿ ਇੱਕ ਥਿਨ ਜੀ ਲਾਈਨ ਹੁੰਦੀ ਹੈ, ਉਹ ਕੋਈ ਬਹੁਤ ਜ਼ਿਆਦਾ ਕਲੀਅਰ ਕੱਟ ਲਾਈਨ ਨਹੀਂ ਹੈ ਕਿ ਆਹ ਇੱਥੇ ਹੀ ਖੜੇ ਨੇ, ਆਹ ਉੱਥੇ ਖੜੇ ਨੇ ਜਾਂ ਜੋ ਵੀ ਚੀਜ਼ਾਂ ਵਾਪਰ ਰਹੀਆਂ। ਇਸ ਲਈ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਦੀਆਂ ਨੇ, ਬਣਾਉਂਦੇ ਨੇ ਵੱਡੇ ਪੱਧਰ ਦੇ ਉੱਤੇ, ਇਹੀ ਸਭ ਤੋਂ ਬੜਾ ਚੈਲੰਜ ਹੁਣ ਅਕਾਲੀ ਦਲ ਦੇ ਸਾਹਮਣੇ ਅਗਲਾ ਚੈਲੰਜ ਜਿਹੜਾ ਹੈ, ਇਹ ਸਭ ਤੋਂ ਬੜਾ ਚੈਲੰਜ ਹੈ, ਕਿਉਂਕਿ ਕਿਹਾ ਇਹ ਜਾ ਰਿਹਾ ਕਿ ਜਿੰਨਾ ਚਿਰ ਸ਼੍ਰੋਮਣੀ ਕਮੇਟੀ ਹੈ ਉਨਾ ਚਿਰ ਅਕਾਲੀ ਦਲ ਦਾ ਜਿਹੜਾ ਵਜੂਦ ਆ ਉਹ ਮਜ਼ਬੂਤ ਹੈ, ਜਿਹੜੇ ਧੜੇ ਦਾ ਜਿਹਦੇ ਕੋਲ ਸ਼੍ਰੋਮਣੀ ਕਮੇਟੀ ਤੇ ਜ਼ਿਆਦਾ ਮੈਂਬਰ।
ਜੀ।
ਪਰ ਹੁਣ ਇੱਕ ਗੱਲ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਤਾਂ ਕਰਾਉਣੀ ਹੈ ਕੇਂਦਰੀ ਗ੍ਰਹਿ ਮੰਤਰਾਲੇ, ਹੇਠਾਂ ਤਾਂ ਕਿਸੇ ਦੇ ਹੱਥ 'ਚ ਨਹੀਂ ਹੈ।
ਹੂੰ
ਜੇ ਇਸ ਸਮੇਂ ਕਰਾਉਂਦੇ ਨੇ ਜਿਹੋ ਜਿਹਾ ਮਾਹੌਲ ਹੈ, ਤਾਂ ਬਹੁਤ ਸਾਰੇ ਇੰਡੀਪੈਂਡੈਂਟ ਵੀ ਜਿੱਤ ਸਕਦੇ ਨੇ ਬੰਦੇ। ਮਤਲਬ ਐਸਜੀਪੀਸੀ ਦਾ ਨਿਰੋਲ ਦੂਜੀ ਹੈ ਨਾ, ਇਹਦੀ ਤਾਂ ਕੋਈ ਪੋਲਰਾਈਜੇਸ਼ਨ ਵੀ ਨਹੀਂ ਹੈ ਕਿ ਜੀ ਕੋਈ ਦੂਜੀ ਕਾ ਮਤਲਬ ਰਿਲੀਜਨ ਜਾਂ ਬਾਕੀ ਹੈ। ਤਾਂ ਗਵਰਨਮੈਂਟ ਆਫ ਇੰਡੀਆ ਕਿ ਤਾਂ ਦੇਖਦੀ ਹੋਏਗੀ ਕਿ ਸਰ ਸਰਹੱਦੀ ਸੂਬਾ ਹੈ ਤੇ ਉਹ ਜਿਹੜੀ ਐਸਜੀਪੀਸੀ ਵਰਗੀ ਵੱਡੀ ਸੰਸਥਾ ਹੈ ਜਾਂ ਪੰਜਾਬ ਦੀ ਬਾਗਡੋਰ, ਇਹਦਾ ਮਤਲਬ ਉਹਦੇ ਰਾਹੀਂ ਜੇ ਅਸੈਂਬਲੀ ਵੱਲ ਨੂੰ ਆਉਂਦੀ ਹੈ ਤਾਂ ਕਿਹਦੇ ਹੱਥ 'ਚ ਦੇਣੀ ਹੈ? ਕੀ ਉਹ ਕੰਟਰੋਲਡ ਹੋਏਗਾ, ਉਹਦੇ ਕੋਲ ਕੰਟਰੋਲ ਹੋ ਜਾਏਗਾ ਸਾਰਿਆਂ ਦਾ, ਉਦੋਂ ਬਾਅਦ ਇਹ ਗੱਲ ਕਰੇਗੇ, ਜਾਂ ਐਸੇ ਮਾਹੌਲ ਦੇ ਵਿੱਚ ਜੇ ਉਹਦੇ ਨਾਲ ਟਾਈ ਅਪ 'ਚ ਨਹੀਂ ਬੰਦੇ ਤਾਂ ਬਾਕੀਆਂ ਨੂੰ ਮੌਕਾ ਐਵੇਂ ਹੀ ਦੇ ਦੇਗੀ।
ਹੂੰ
ਇਹ ਮੰਥਨ ਵੀ ਉੱਥੇ ਹੁੰਦਾ। ਸ਼ਾਇਦ ਕੱਲਾ ਜੇ ਪੋਲੀਟੀਕਲ ਤੇ ਸੈਂਟਰ ਦੀ ਚਾਹੇ ਵੀ ਬਹੁਤ ਸਾਰੀਆਂ ਏਜੰਸੀਆਂ ਨੇ ਉਹਨਾਂ ਨੂੰ ਰੋਕ ਦਿੰਦੀਆਂ ਨੇ ਬੜੀ ਵਾਰ ਕਿ ਇਹ ਚੀਜ਼ਾਂ ਸ਼ਾਇਦ ਹੱਥੋਂ ਨਿਕਲ ਜਾਣ, ਸ਼ਾਇਦ ਆ ਨਾ ਹੋ ਜੇ। ਇਸੇ ਕਰਕੇ ਬੜਾ ਲੰਮਾ ਚੱਲ ਜਾਂਦਾ ਇਹ ਕੰਮ ਤੇ ਇੰਨਾ ਚਿਰ ਚਲਾਇਆ ਨਹੀਂ ਜਾਂਦਾ। ਵੈਸੇ ਵੈਸੇ ਤਾਂ ਸ਼੍ਰੋਮਣੀ ਕਮੇਟੀ ਨੂੰ ਇਹ ਮਤਾ ਪਾਉਣਾ ਚਾਹੀਦਾ ਕਿ ਸਾਡੀ ਸਿੱਖ ਪੰਥ ਦੀ ਸਰਮੌਰ ਸੰਸਥਾ ਹੈ, ਜਿਵੇਂ ਪੰਚਾਇਤਾਂ ਹੋਣ, ਮਿਊਨਿਸਪੈਲਿਟੀਆਂ ਹੋਣ, ਅਸੈਂਬਲੀ ਹੋਵੇ, ਪਾਰਲੀਮੈਂਟ ਹੋਵੇ, ਉਹਦੀਆਂ ਚੋਣਾਂ ਹੁਣ ਪੰਜ ਸਾਲ ਤੋਂ ਜ਼ਿਆਦਾ ਟਪਾਈਆਂ ਨਹੀਂ ਜਾ ਸਕਦੀਆਂ, ਤਾਂ ਇਹ ਕਿਉਂ ਟਪਾਈ ਜਾਵੇ?
ਹੂੰ
ਇਹ ਕਿਸੇ ਇੱਕ ਸਰਕਾਰ ਦਾ ਦੇ ਰਹਿਮੋ ਕਰਮ ਤੇ ਕਿਉਂ ਰਹੇ? ਕੀ ਸ਼੍ਰੋਮਣੀ ਕਮੇਟੀ ਦਾ ਜਨਰਲ ਅਜਲਾਸ ਇਹ ਮਤਾ ਪਾ ਕੇ ਭੇਜ ਨਹੀਂ ਸਕਦਾ? ਔਰ ਇਹ ਮਤਾ ਤਾਂ ਪੈਣਾ ਹੀ ਚਾਹੀਦਾ। ਉਹ ਇਸ ਲਈ ਨਹੀਂ ਭੇਜਿਆ ਜਾ ਰਿਹਾ, ਜਿਹੜੀ ਕਾਬਜ ਲੀਡਰ ਹੁੰਦੀ ਸ਼ਿਪ ਹੁੰਦੀ ਹੈ ਔਰ ਉਹ ਆਪਣੇ ਢੰਗ ਨਾਲ, ਕਿਉਂਕਿ ਗਵਰਨਮੈਂਟ ਆਫ ਇੰਡੀਆ ਤੱਕ ਉਹਦੀ ਉਹ ਮੇਨ ਰਸਾਈ ਰਹੀ ਆ ਹੁਣ ਤੱਕ, ਤਾਂ ਉਹਦੇ ਨਾਲ ਹੀ ਚੱਲਦਾ ਰਿਹਾ ਤੇ ਉਹ ਅੱਗੇ ਪਵਾਉਂਦੇ ਤੇ ਚੱਲਦਾ ਰਹਿੰਦਾ ਉਸੇ ਤਰੀਕੇ ਦੇ ਨਾਲ ਕੰਮ। ਇਹ ਬੜਾ ਵੱਡਾ ਕੁਐਸਚਨ ਹੈ ਕਿ ਤੁਸੀਂ ਕੇਂਦਰ ਸਰਕਾਰ ਦੇ ਹੱਥ 'ਚ ਟੋਟਲ ਤਾਕਤ ਦਿੱਤੀ ਜਾ ਚੁੱਕੀ ਹੈ ਇਸ ਸਾਰੇ ਮਾਮਲੇ ਦੇ ਵਿੱਚ।
ਜੀ
ਉਹ ਜਦੋਂ ਕਰਾਉਣਗੇ ਕਰਾਉਣਗੇ, ਨਹੀਂ ਕਰਾਉਣਗੇ, ਉਹ ਚੋਂ ਕੱਢਣ ਦੇ ਵਾਸਤੇ ਪ੍ਰਿੰਸੀਪਲ ਇਹ ਚਾਹੀਦਾ ਕਿ ਪੰਜ ਸਾਲ ਦੇ ਅੰਦਰ ਅੰਦਰ ਚੋਣ ਹੋਣੀ ਚਾਹੀਦੀ ਹੈ। ਜਿਹੜਾ ਵੀ ਮਾਹੌਲ, ਜਿਹੜੇ ਬੰਦੇ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਆਉਂਦੇ ਰਹਿਣਗੇ, ਜਾਂਦੇ ਰਹਿਣਗੇ। ਜੇ ਸਿੱਖਾਂ ਦੀ ਪਾਰਲੀਮੈਂਟ ਇਸ ਲੈਵਲ ਦੀ ਹੈ, ਜੇ ਉਸ ਸਮੇਂ ਦੇ ਵਿੱਚ ਅਸੈਂਬਲੀ ਨਹੀਂ ਰੁਕਦੀ, ਪਾਰਲੀਮੈਂਟ ਨਹੀਂ ਰੁਕਦੀ, ਤੇ ਸ਼੍ਰੋਮਣੀ ਕਮੇਟੀ ਕਿਉਂ ਰੁਕ ਸਕਦੀ ਹੈ? ਜੇ ਇੰਨਾ ਲੰਮਾ ਚੌੜਾ ਕਿਉਂ ਵਾਂਝਾ ਰੱਖਿਆ ਜਾ ਰਿਹਾ?
ਜੀ, ਵੈਸੇ ਤਾਂ ਕਿਸੇ ਵੀ ਧਿਰ ਨੂੰ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਹ ਪਟੀਸ਼ਨ ਦਾਖਲ ਕਰਨੀ ਚਾਹੀਦੀ ਆ ਕਿ ਕਿਉਂ ਇਹ ਜ਼ਿਆਦਤੀ ਹੋ ਰਹੀ ਆ। ਸਿੱਖਾਂ ਨੂੰ ਪੰਜ ਸਾਲ ਬਾਅਦ ਆਪਣੇ ਨੁਮਾਇੰਦੇ ਚੁਣਨ ਦਾ ਅਖਤਿਆਰ ਹੋਵੇ ਤਾਂ ਕਿ ਕੋਈ ਇਲਜ਼ਾਮ ਜਿਹੜੇ ਲਗਾਤਾਰ ਲੱਗਦੇ ਆ ਉਹ ਨਾ ਲੱਗਣ। ਸਤਾਰਾਂ ਸਤਾਰਾਂ ਸਾਲ, ਬਾਈ ਬਾਈ ਸਾਲ, ਗਿਆਰਾਂ ਗਿਆਰਾਂ ਸਾਲ ਇਲੈਕਸ਼ਨ ਨਾ ਹੋਣ ਦੀ ਕੋਈ ਤੁਕ ਨਹੀਂ ਹੈ। ਮੈਨੂੰ ਲੱਗਦਾ ਇਹ ਡਿਸਕ੍ਰਿਮੀਨੇਸ਼ਨ ਹੈ, ਇਹ ਬੰਦ ਹੋਣੀ ਚਾਹੀਦੀ ਹੈ।